pastor ਨੂੰ ਹੁਣ ਸਜ਼ਾ ਹੋ ਗਈ ਆ, ਖੁਸ਼ ਹੋ?
ਬਹੁਤ ਸਾਰੇ ਇਹਨਾਂ ਦੇ ਡੇਰਿਆਂ 'ਚ ਐਡਾ ਕੁ ਗੰਦ ਪਾ ਰੱਖਿਆ ਨੇ ਚਰਚ 'ਚ, ਚਰਚ ਦਾ ਨਾਂ ਮਤਲਬ ਬਦਨਾਮ ਕਰਕੇ ਰੱਖਿਆ ਇਹ ਬੰਦੇ ਨੇ। ਵੀ ਜਿਹੜਾ ਉਹ ਕੁੜੀ ਨੂੰ ਟੌਰਚਰ ਕਰਦੇ ਸੀ ਪੰਜ ਬੰਦੇ, ਕੁੜੀ ਨੂੰ ਛੇੜਦੇ ਸੀਗੇ, ਕੁੜੀ ਨੂੰ ਡਰਾਉਂਦੇ ਸੀ, ਧਮਕਾਉਂਦੇ ਸੀ, ਉਹ ਜੱਜ ਜੱਜ ਸਾਹਿਬ ਨੇ ਬਰੀ ਕੀਤੇ ਨੇ। ਪਰ ਅਸੀਂ ਉਹਨਾਂ ਨੂੰ ਇਹ ਕੱਲ੍ਹ ਵੀ ਸਾਰੇ ਮੀਡੀਆ 'ਚ ਕਿਹਾ ਵੀ ਤੁਸੀਂ ਖੁਸ਼ ਨਾ ਹੋ, ਅਸੀਂ ਹਾਈ ਕੋਰਟ, ਅੱਜ ਸਾਡੇ ਵਕੀਲ ਸਾਹਿਬ ਕਿਤੇ ਬਾਹਰ ਨੇ, ਕੱਲ੍ਹ ਅਸੀਂ ਹਾਈ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ ਉਹਨਾਂ ਲਈ ਵੀ। ਉਹ ਆਧਾਰ ਕਾਰਡ ਲੈ ਕੇ, ਆਧਾਰ ਕਾਰਡ ਦੀ ਹਿਸਟਰੀ ਦੇਖ ਕੇ ਕੁੜੀ ਨੂੰ ਆਪਣੇ ਕਮਰੇ 'ਚ ਬੁਲਾ ਲੈਂਦਾ ਸੀਗਾ। ਅਤੇ ਫਿਰ ਇਹ ਕੁੜੀ ਜਿਹੜੀ ਆਪਣੀ ਅਮਨਜੀਤ ਦਾ ਹੁਣ ਜਿਹਨੇ ਸਜ਼ਾ ਕਰਾਈ ਹੈ, ਇਹਨਾਂ ਨੂੰ ਬੁਲਾਉਂਦਾ ਰਿਹਾ। ਇਹ ਕਹਿੰਦੇ ਵੀ ਤੁਸੀਂ ਰੱਬ ਨਾਲ ਜੁੜੇ ਹੋ, ਰੱਬ ਨਾਲ ਤੁਹਾਡੀ ਸੁਰਤੀ ਹੈ, ਰੱਬ ਨਾਲ ਤੁਹਾਡੀ ਸਿੱਧੀ ਗੱਲਬਾਤ ਹੈ, ਤੁਸੀਂ ਇੱਦਾਂ ਦੇ ਕੰਮ ਕਿਉਂ ਕਰ ਕਰਦੇ ਹੋ ਕਰ। ਅਤੇ ਫਿਰ ਇਹਨੇ ਉਹ ਕੁੜੀ ਨੂੰ ਲਾਲਚ ਦੇਣਾ ਸ਼ੁਰੂ ਕਰਤਾ।
ਪਿਛਲੇ ਦਿਨੀ ਤੁਸੀਂ ਪ੍ਰੈਸ ਕਾਨਫਰੰਸ ਕਰਕੇ ਕਹਿੰਦੇ ਹੋ ਕਿ ਸਾਨੂੰ ਧਮਕੀਆਂ ਆਉਂਦੀਆਂ ਨੇ, ਸਾਡੇ ਪਰਿਵਾਰ ਤੱਕ ਨੂੰ ਮਾਰਨ ਦੀਆਂ ਧਮਕੀਆਂ ਆਉਂਦੀਆਂ ਨੇ।
ਉਹ ਇਹਨਾਂ ਨੇ ਕ੍ਰੋਸ ਪਰਚੇ ਕਰਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਛੇੜਛਾੜ ਦੇ ਪਰਚੇ ਵੀ ਕਰਾਏ, ਪਰ ਆਪਾਂ ਡਰੇ ਨਹੀਂ। ਬਾਈ ਰੋਕੀ ਨੇ ਸਾਨੂੰ ਹੌਸਲਾ ਦਿੱਤਾ, ਅਸੀਂ ਰੋਕੀ ਨੂੰ ਦਿੰਦੇ ਰਹੇ, ਉਹ ਕੁੜੀ ਨੂੰ ਦਿੰਦੇ ਰਹੇ, ਅਸੀਂ ਕੇਸ ਲੜਦੇ ਗਏ। ਧਰਮ ਦੇ ਨਾਂ ਤੋਂ ਪੈਸੇ ਇਕੱਠੇ ਕਰਕੇ ਲੈ ਕੇ ਵੀ ਆਹ ਹਿਸਟਰੀ ਹੈ, ਕੁੜੀਆਂ ਨੂੰ ਕੁੱਟਮਾਰ, ਟੌਰਚਰ ਕਰਨਾ। ਬਹੁਤ ਸਾਰੀਆਂ ਬਾਈ ਹੁਣ ਵੀ ਕੁੜੀਆਂ ਨੇ ਉੱਥੇ ਇਹਦੀ ਚਰਚ 'ਚ ਜਿਹੜੀਆਂ ਫਸੀਆਂ ਨੇ। ਧਰਮ ਬਹੁਤ ਵੱਡਾ ਧਰਮ, ਬਹੁਤ ਵਧੀਆ ਧਰਮ ਹੈ, ਪਰ ਤੁਹਾਡੇ ਬਲਜਿੰਦਰ ਵਰਗੇ ਪਾਸਟਰਾਂ ਨੇ ਕਲੰਕ ਲਾ ਲਾ ਛੱਡਿਆ। ਘਰੇ ਬਹਿ ਕੇ ਪ੍ਰੇਅਰ ਕਰੋ, ਐਦਾਂ ਦੇ ਬਲਾਤਕਾਰੀ ਪਿੱਛੇ ਨਾ ਲੱਗੋ। ਮੈਂ ਤਾਂ ਇਹ ਕਹਿਣਾ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਅਸੀਂ ਚੱਲੇ ਕਿੱਥੇ ਆ ਵੱਡੇ ਬਾਈ। ਵੀਹ ਤਰੀਕ ਨੂੰ ਮੈਸੇਜ ਜਾਂਦਾ ਅਤੇ ਸਤਾਈ ਤਰੀਕ ਨੂੰ ਬੱਸਾਂ ਡੇਰੇ 'ਚ ਪਹੁੰਚ ਜਾਂਦੀਆਂ ਇਹਨਾਂ ਦੀ ਮਿਨਿਸਟਰੀ 'ਚ। ਉਹਨਾਂ ਨੂੰ ਮੈਸੇਜ ਇਹ ਦਿੱਤਾ ਸੀਗਾ ਕਿ ਬਲਜਿੰਦਰ pastor ਸਾਰੀ ਸੰਗਤ ਨੂੰ ਪਰਸਨਲ ਮਿਲਣਗੇ। ਉਹਨਾਂ ਨੂੰ ਇਹ ਨਹੀਂ ਸੀ ਦੱਸਿਆ ਕਿ ਅਸੀਂ ਧਰਨਾ ਲਾਉਣਾ ਉੱਥੇ ਜਾ ਕੇ। ਇਹ ਮੈਸੇਜ ਦੇਖੋ, ਤੁਸੀਂ ਦੇਖ ਸਕਦੇ ਹੋ ਮੀਡੀਆ ਸਾਹਮਣੇ। ਇਹ 'ਚ ਲਿਖਿਆ ਸੀ ਤੁਹਾਡੀ ਮਤਲਬ ਪਰਸਨਲ ਪ੍ਰੇਅਰ ਕਰਨਗੇ, ਤੁਹਾਨੂੰ ਪਰਸਨਲ ਮਿਲਣਗੇ। ਇਹਨਾਂ ਨੂੰ ਕੁਝ ਨਹੀਂ ਸੀ ਪਤਾ ਇਹ ਬੰਦਿਆਂ ਨੂੰ। ਇਹ ਬੰਦੇ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ ਸੀਗਾ। ਦੁਨੀਆ ਨੂੰ ਜਿਹੜੇ ਲੋਕ ਭੋਲੇ ਭਾਲੇ ਲੋਕ ਨੇ, ਪਿੰਡਾਂ ਦੇ ਨੇ ਜਾਂ ਸ਼ਹਿਰਾਂ ਦੇ ਨੇ, ਉਹਨਾਂ ਨੂੰ ਗੁੰਮਰਾਹ ਕਰਦੇ ਨੇ pastor. ਉਹਨਾਂ ਨੂੰ ਕਹਿੰਦੇ ਤੁਹਾਡੀ ਪੱਚੀ ਹਜ਼ਾਰ ਦੀ ਪ੍ਰੇਅਰ ਹੈ, ਗੋਲਡਨ ਪ੍ਰੇਅਰ ਹੈ, ਤੁਹਾਨੂੰ ਪਰਸਨਲੀ ਤੁਹਾਡੀ ਪ੍ਰੇਅਰ ਕਰਾਂਗੇ ਲੱਖ ਰੁਪਈਆ ਵੀ। ਦੱਸੋ ਯਾਰ ਕਿਹੜਾ ਧਰਮ ਬਾਈਬਲ ਇਹ ਸਿਖਾਉਂਦੇ ਕਿ ਪੈਸਾ ਇਕੱਠਾ ਕਰੋ ਲੋਕਾਂ ਤੋਂ?
ਮੱਥੇ 'ਤੇ ਹੱਥ ਲਾ ਕੇ ਉਹਨਾਂ ਨੂੰ ਜਿੰਦਾ ਕਰਿਆ ਜਾਂਦਾ ਸੀ, ਉਹਦੇ 'ਚੋਂ ਭੂਤ ਕੱਢਿਆ ਜਾਂਦਾ ਸੀ, ਇਹ ਕੀ ਸੀ ਸਭ?
ਬਟ ਬਈ ਸਭ ਕੁਝ ਝੂਠ ਸੀਗਾ ਇਹ। ਕਰਨਾਲ ਇੱਕ ਬੱਚੀ ਨੂੰ ਕਿਡ ਕਿਡਨੈਪ ਕਰਕੇ ਲੈ ਕੇ ਆਉਂਦੇ, ਕਰਨਾਲ ਦਾ ਪਰਚਾ ਹੈ ਤੇ ਉਹ ਵੀ ਅੰਡਰ ਟਰਾਇਲ ਚੱਲਦਾ। ਘੱਟੋ ਘੱਟ ਟੋਟਲ ਇਸ ਟਾਈਮ ਤੇ ਅੱਠ ਐਫ ਆਈ ਆਰ ਦਰਜ ਹੋ ਚੁੱਕੀਆਂ ਟੋਟਲ ਹੁਣ ਤੱਕ ਦੀਆਂ। ਭਾਈ ਯਾਰ ਬੰਦਾ ਘੱਟੋ ਘੱਟ ਵੀਹ ਸਾਲ ਤੋਂ ਵੀਲ ਚੇਅਰ 'ਤੇ ਤੁਸੀਂ ਦੋ ਮਿੰਟ 'ਚ ਕਿਵੇਂ ਠੀਕ ਕਰ ਸਕਦੇ ਹੋ, ਕਿਵੇਂ ਦਾਅਵਾ ਕਰ ਸਕਦੇ ਹੋ?
ਕਿ ਮੇਰੇ ਬੱਚੇ ਛੋਟੇ ਆ, ਮੇਰੀ ਲੱਤ ਦੇ ਵਿੱਚ ਰਾੜ ਪਈ ਹੋਈ ਆ, ਮੇਰੇ 'ਤੇ ਰਹਿਮ ਕਰੋ। ਇਸ ਦਲੀਲ ਨੂੰ ਕਿਵੇਂ ਦੇਖਦੇ ਹੋ?
ਦੇਖੋ ਕਿਸ ਗੱਲ ਦਾ ਰਹਿਮ ਕਰੀਏ, ਲੋਕਾਂ ਦੀਆਂ ਧੀਆਂ ਭੈਣਾਂ ਨੂੰ ਛੇੜੇ ਤੇ ਇਹਨੂੰ ਆਪਣਾ ਘਰ ਬਾਅਦ 'ਚ ਦਿਖਿਆ, ਪਹਿਲਾਂ ਨਹੀਂ ਸੀ ਦਿਖਦਾ। ਲੱਤ 'ਚ ਰਾੜ ਵੀ, ਰਾੜ ਤਾਂ ਬਹੁਤ ਟਾਈਮ ਪਹਿਲਾਂ ਦੀ ਪਈ, ਉਹ ਲੱਤ ਸਿੱਧੀ ਕਰ ਲੈਂਦਾ ਜੇ 'ਚ ਇੰਨੀ ਸ਼ਕਤੀ ਸੀਗੀ, ਪਹਿਲਾਂ ਸਿੱਧੀ ਕਰ ਲੈਂਦਾ ਆਪਣੇ। ਇੱਕ ਔਰ ਦੂਜੀ ਗੱਲ ਤਾਂ ਇਹ ਬਾਈ ਇਹਨੂੰ ਐਚ ਆਈ ਵੀ ਇਹਨੂੰ ਕੇਸ ਇੱਦਾਂ ਦੇ ਸਾਹਮਣੇ ਆਉਂਦੇ ਕਿ ਸਾਡੀ ਕੁੜੀ ਨਾਲ ਗਲਤ ਕੀਤਾ, ਫਿਰ ਉਹ ਮੀਡੀਆ ਸਾਹਮਣੇ ਆਉਣ ਨੂੰ ਤਿਆਰ ਨਹੀਂ ਹੁੰਦੇ, ਫਿਰ ਕੁੜੀਆਂ ਬਾਅਦ 'ਚ ਮੁੱਕਰ ਵੀ ਜਾਂਦੀਆਂ ਨੇ। ਅਮਰਪਾਲ ਮਹਿਰੋਂ ਹੀ ਦੇਖਿਆ ਤੁਸੀਂ, ਜਗਰਾਉਂ ਇੱਕ ਗੱਲ ਹੋਈ ਸੀ, ਉਹਨੇ ਕੁੜੀ ਦਾ ਸਾਥ ਦਿੱਤਾ ਸੀ, ਉਹ ਕੁੜੀ ਬਾਅਦ 'ਚ ਮੁੱਕਰ ਗਈ ਸੀਗੀ। ਲੋਕਾਂ 'ਤੇ ਭਰੋਸਾ ਵੀ ਨਹੀਂ ਕਰਿਆ ਜਾ ਸਕਦਾ। ਪਾਠ ਕਰਨਾ, ਬਾਈਬਲ ਪੜ੍ਹਨੀ ਹੈ, ਘਰੇ ਬਹਿ ਕੇ ਪੜ੍ਹੋ, ਕਿਸੇ ਬਾਬੇ ਕੋਲ ਜਾਣ ਦੀ ਕੋਈ ਲੋੜ ਨਹੀਂ, ਇੱਕ ਅਰਦਾਸ ਹੀ ਕੰਮ ਆਉਂਦੀ ਲਾਸਟ 'ਚ।
ਸਤਿ ਸ਼੍ਰੀ ਅਕਾਲ, ਤੁਸੀਂ Nirpakh Post ਦੇ ਨਾਲ ਜੁੜੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਬੇਹੱਦ ਖਾਸ ਜਿਹੜੀ ਕਿ ਮੁਲਾਕਾਤ ਲੈ ਕੇ ਹਾਜ਼ਰ ਹੋਏ ਹਾਂ। ਪਿਛਲੇ ਦਿਨਾਂ ਦੇ ਦੌਰਾਨ ਇੱਕ ਮੁੱਦਾ ਚੱਲਿਆ pastor bajinder ਦਾ। pastor bajinder ਨੂੰ ਉਮਰ ਕੈਦ ਦੀ ਸਜ਼ਾ ਹੁੰਦੀ ਹੈ ਤੇ ਉਸ ਸਜ਼ਾ ਦੇ ਤਹਿਤ ਜਿਹੜੇ ਬੰਦਿਆਂ ਨੇ ਉਹ ਕੇਸ ਲੜਿਆ ਉਹ ਸਾਡੇ ਨਾਲ ਅੱਜ ਮੌਜੂਦ ਨੇ। ਉਹਨਾਂ ਦੇ ਵਿੱਚੋਂ ਇੱਕ ਨੌਜਵਾਨ ਬਾਈ ਸਾਡੇ ਨਾਲ ਮੌਜੂਦ ਆ, ਬਾਈ ਸਿਮਰਨਜੀਤ ਸਿੰਘ ਮਾਨ। ਅਸੀਂ ਗੱਲਬਾਤ ਕਰਦੇ ਹਾਂ ਜੀ। ਬਾਈ ਸਤਿ ਸ਼੍ਰੀ ਅਕਾਲ।
ਭਾਜੀ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਚੈਨਲ ਦਾ ਬਹੁਤ ਧੰਨਵਾਦ ਤੁਹਾਡਾ ਜੀ।
ਜੀ, ਕਿਵੇਂ ਹੋ, ਠੀਕ ਹੋ?
ਵਧੀਆ, ਠੀਕ ਠਾਕ ਹੈ ਜੀ, ਐਨ ਮਾਲਕ ਦੀ ਕਿਰਪਾ।
ਪੂਰਾ ਮਾਮਲਾ ਕੀ ਸੀਗਾ, ਆਪਾਂ ਉੱਥੋਂ ਹੀ ਸ਼ੁਰੂ ਕਰ ਲਈਏ ਕਿ pastor ਨੂੰ ਹੁਣ ਸਜ਼ਾ ਹੋ ਗਈ ਆ, ਖੁਸ਼ ਹੋ?
ਹੁਣ ਖੁਸ਼ ਹਾਂ, ਲੇਕਿਨ ਬਟ ਜਿਹੜੇ ਪੰਜ ਬੰਦੇ ਬਰੀ ਕੀਤੇ ਅਸੀਂ ਉੱਥੋਂ ਖੁਸ਼ ਨਹੀਂ ਹੈ। ਬਾਕੀ ਇਹ ਤਾਂ ਚਲੋ ਖੁਸ਼ ਹਾਂ ਵੀ ਜਿਹੜਾ ਉਹ ਕੁੜੀ ਨੂੰ ਟੌਰਚਰ ਕਰਦੇ ਸੀ ਪੰਜ ਬੰਦੇ, ਕੁੜੀ ਨੂੰ ਛੇੜਦੇ ਸੀਗੇ, ਕੁੜੀ ਨੂੰ ਡਰਾਉਂਦੇ ਸੀ, ਧਮਕਾਉਂਦੇ ਸੀ, ਉਹ ਜੱਜ ਨੇ ਜੱਜ ਸਾਹਿਬ ਨੇ ਬਰੀ ਕੀਤੇ ਨੇ। ਪਰ ਅਸੀਂ ਉਹਨਾਂ ਨੂੰ ਇਹ ਕੱਲ੍ਹ ਵੀ ਸਾਰੇ ਮੀਡੀਆ 'ਚ ਕਿਹਾ ਵੀ ਤੁਸੀਂ ਖੁਸ਼ ਨਾ ਹੋ, ਅਸੀਂ ਹਾਈ ਕੋਰਟ, ਅੱਜ ਸਾਡੇ ਵਕੀਲ ਸਾਹਿਬ ਕਿਤੇ ਬਾਹਰ ਨੇ, ਕੱਲ੍ਹ ਅਸੀਂ ਹਾਈ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ ਉਹਨਾਂ ਲਈ ਵੀ, ਕਿ ਉਹਨਾਂ ਨੂੰ ਵੀ ਨਾਲ ਦੀ ਨਾਲ ਇਹਨਾਂ ਨੂੰ ਵੀ ਸਜ਼ਾ ਹੋਣੀ ਚਾਹੀਦੀ ਹੈ। ਉਹ ਵੀ ਜ਼ਰੂਰੀ ਸੀਗਾ, ਕਿਉਂਕਿ ਇਹਨਾਂ ਨੇ ਬਹੁਤ ਸਾਰੇ ਇਹਨਾਂ ਦੇ ਡੇਰਿਆਂ 'ਚ ਐਡਾ ਕੁ ਗੰਦ ਪਾ ਰੱਖਿਆ ਨੇ ਚਰਚ 'ਚ, ਚਰਚ ਦਾ ਨਾਂ ਮਤਲਬ ਬਦਨਾਮ ਕਰਕੇ ਰੱਖਿਆ ਇਹ ਬੰਦੇ ਨੇ। ਬਲਜਿੰਦਰ pastor ਜਿਹੜੇ ਚੇਲੇ ਨਾ, ਸ਼ਰੇਆਮ ਹੀ ਨਾਂ ਬੋਲਾਂ, ਇੱਕ ਅਵਤਾਰ ਹੈ, ਇੱਕ ਰਣਜੀਤ ਹੈ, ਜਿਨ੍ਹਾਂ ਦੇ ਨਾਂ 'ਤੇ ਪੂਰੀਆਂ ਬਲਜਿੰਦਰ ਦੀਆਂ ਇਸ ਟਾਈਮ ਪ੍ਰੋਪਰਟੀਆਂ ਨੇ, ਪੈਟਰੋਲ ਪੰਪ ਨੇ, ਹੋਰ ਬਹੁਤ ਸਾਰੀਆਂ ਚੀਜ਼ਾਂ ਜਿਹੜੇ ਤੁਹਾਨੂੰ ਮੈਂ ਦੱਸ ਵੀ ਨਹੀਂ ਸਕਦਾ ਇੱਦਾਂ ਦੀਆਂ। ਬਾਕੀ ਦੋ ਤਿੰਨ ਤਾਂ ਚੀਜ਼ਾਂ ਤੁਹਾਨੂੰ ਦੱਸ ਵੀ ਚੁੱਕਿਆ ਮੈਂ।
ਪੂਰਾ ਮਸਲਾ ਕਿੱਥੋਂ ਸ਼ੁਰੂ ਹੁੰਦਾ, ਤੁਹਾਡੇ ਕੋਲ ਕਿਵੇਂ ਪਹੁੰਚਦਾ ਇਹ ਮਸਲਾ? ਕਿਉਂਕਿ ਕਈ ਲੋਕ ਜਿਹੜੇ ਕਿ ਉਹ ਤੁਹਾਡੇ ਤੇ ਵੀ ਸਵਾਲ ਖੜੇ ਕਰਦੇ ਨੇ ਕਿ ਸਿਮਰਨਜੀਤ ਹੀ ਕਿਉਂ?
ਐਕਚੁਅਲੀ ਜਿਹੜੀ ਅਮਨ ਜੀ ਹੈ ਕੁੜੀ, ਨਾਂ ਹੀ ਲੈ ਲੈਂਦੇ ਹੁਣ ਤਾਂ ਸਾਰੇ ਮੀਡੀਆ ਨੂੰ ਪਤਾ ਹੀ ਹੈ। ਅਤੇ ਅਮਨ ਦੋ ਹਜ਼ਾਰ ਅਠਾਰਾਂ 'ਚ ਇਹਦੇ ਪਹਿਲਾਂ ਚਰਚ ਮਿਨਿਸਟਰੀ 'ਚ ਜੋਬ ਕਰਦੀ ਸੀ। ਜੋਬ ਕਰਨ ਤੋਂ ਬਾਅਦ ਜਦੋਂ ਜੋਬ ਕਰਦੀ ਸੀ, ਧਰਮ ਪਰਿਵਰਤਨ ਨਹੀਂ ਸੀ ਕੀਤਾ ਉਹਨੇ, ਪਰਿਵਰਤਨ ਨਹੀਂ ਸੀ ਕੀਤਾ, ਅਤੇ ਉਹ ਹਮੇਸ਼ਾ ਹੀ ਬਲਜਿੰਦਰ pastor ਸੋਹਣੀਆਂ ਕੁੜੀਆਂ ਨੂੰ ਦੇਖ ਕੇ ਉਹਦਾ ਦੀ ਦਿਲ ਲਲਚਾ, ਮਤਲਬ ਦਿਲ ਕਹਿ ਸਕਦੇ, ਦਿਲ ਨੂੰ ਪਿਆਰ, ਮਤਲਬ ਪਿਆਰ ਆਉਂਦਾ ਕੁਛ ਵੀ ਹੁੰਦਾ, ਉਹ ਆਧਾਰ ਕਾਰਡ ਲੈ ਕੇ, ਆਧਾਰ ਕਾਰਡ ਦੀ ਹਿਸਟਰੀ ਦੇਖ ਕੇ ਕੁੜੀ ਨੂੰ ਆਪਣੇ ਕਮਰੇ 'ਚ ਬੁਲਾ ਲੈਂਦਾ ਸੀਗਾ। ਅਤੇ ਫਿਰ ਇਹ ਕੁੜੀ ਜਿਹੜੀ ਆਪਣੀ ਅਮਨ ਜੀ ਦਾ ਹੁਣ ਜਿਹਨੇ ਸਜ਼ਾ ਕਰਾਈ ਹੈ, ਇਹਨਾਂ ਨੂੰ ਬੁਲਾਉਂਦਾ ਰਿਹਾ। ਇਹ ਕਹਿੰਦੇ ਵੀ ਤੁਸੀਂ ਰੱਬ ਨਾਲ ਜੁੜੇ ਹੋ, ਰੱਬ ਨਾਲ ਤੁਹਾਡੀ ਸੁਰਤੀ ਹੈ, ਰੱਬ ਨਾਲ ਤੁਹਾਡੀ ਸਿੱਧੀ ਗੱਲਬਾਤ ਹੈ, ਤੁਸੀਂ ਇੱਦਾਂ ਦੇ ਕੰਮ ਕਿਉਂ ਕਰ ਕਰਦੇ ਹੋ ਕਰ। ਅਤੇ ਫਿਰ ਇਹਨੇ ਉਹ ਕੁੜੀ ਨੂੰ ਲਾਲਚ ਦੇਣਾ ਸ਼ੁਰੂ ਕਰਤਾ, ਅਤੇ ਲਾਲਚ ਦੇਣਾ ਸ਼ੁਰੂ ਕੀਤਾ, ਮੈਂ ਤੈਨੂੰ ਇੰਗਲੈਂਡ ਇੰਗਲੈਂਡ ਦੀ ਬ੍ਰਾਂਚ ਸੰਭਾਲਾਂਗਾ, ਤਾਜਪੁਰ ਦੀ ਸੰਭਾਲਾਂਗਾ। ਪਰ ਕੁੜੀ ਕਹਿੰਦੀ ਮੈਨੂੰ ਕਿਉਂ, ਮੇਰੇ 'ਤੇ ਇੱਦਾਂ ਦੇ ਕਿਉਂ ਕਰਦਾ, ਵੀ ਤੂੰ ਚੰਗਾ ਨਹੀਂ ਲੱਗਦਾ ਇਹ ਕੰਮ ਕਰਦਾ, ਵੀ ਤੂੰ ਇੱਕ ਬਹੁਤ ਗੰਦੀ ਹਰਕਤ ਹੈ ਤੇਰੀ। ਫਿਰ ਉਹ ਕੁੜੀ ਨਾਲ ਇਹਨੇ ਜ਼ਬਰਦਸਤੀ ਕੀਤੀ, ਜ਼ਬਰਦਸਤੀ ਕੀਤੀ। ਉਹ ਤੋਂ ਬਾਅਦ ਜੀ ਮਾਮਲਾ ਦਰਜ ਹੋ ਜਾਂਦਾ ਜੀ। ਜਦੋਂ ਮੀਡੀਆ ਸਾਹਮਣੇ ਆਏ, ਚਲੋ ਮੀਡੀਆ ਤੋਂ ਉਹ ਤੋਂ ਬਾਅਦ ਥਾਣੇ ਗਏ, ਜੀਰਕਪੁਰ ਥਾਣੇ 'ਚ ਸਾਡਾ ਪੱਖ ਰੱਖਿਆ ਗਿਆ ਦੋਨਾਂ ਪਾਰਟੀਆਂ ਦਾ। ਸਾਡੀ ਮੋਹਾਲੀ ਪੁਲਿਸ ਨੇ ਸਾਡਾ ਸਾਥ ਦਿੱਤਾ ਸੀ ਉਸ ਟਾਈਮ, ਮੀਡੀਆ ਨੇ ਬਹੁਤ ਸਾਥ ਦਿੱਤਾ ਅਤੇ ਪਰਚਾ ਦਰਜ ਹੁੰਦਾ, ਮੁਕੱਦਮਾ ਦਰਜ ਹੋ ਜਾਂਦਾ ਅਤੇ ਇਹ ਉਸ ਟਾਈਮ ਤਿੰਨ ਮਹੀਨੇ ਬੰਦਾ ਜੇਲ੍ਹ 'ਚ ਵੀ ਲਾਉਂਦਾ। ਉਹ ਤੋਂ ਬਾਅਦ ਬਹੁਤ ਸਾਰੀਆਂ ਔਫਰਾਂ ਦਿੱਤੀਆਂ ਕਿ ਤੁਸੀਂ ਫੈਸਲਾ ਕਰ ਲਓ, ਤੁਹਾਨੂੰ ਕੀ ਚਾਹੀਦਾ ਤੁਸੀਂ ਲੈ ਲਓ, ਪਰ ਅਸੀਂ ਹੌਸਲਾ ਬੁਲੰਦ ਰੱਖਿਆ। ਪਰ ਲੋਕਾਂ ਨੇ ਸਾਨੂੰ ਕਿਹਾ ਕਿ ਤੁਹਾਨੂੰ ਇਹ ਮਾਰਿਆ ਮਾਰ ਦਿੱਤਾ ਜਾਊਗਾ ਵੀ ਤੁਸੀਂ ਬਹੁਤ ਬੜੇ ਬੰਦੇ ਦੇ ਖਿਲਾਫ ਚੱਲਦੇ ਪਏ ਹੋ, ਬੋਲਦੇ ਪਏ ਹੋ। ਪਰ ਅਸਾਂ ਅਸੀਂ ਕਿਹਾ ਨਹੀਂ, ਸਾਡੇ ਗੁਰੂਆਂ ਨੇ ਐਡੇ ਐਡੀ ਵੱਡੀਆਂ ਕੁਰਬਾਨੀਆਂ ਦਿੱਤੀਆਂ, ਅਸੀਂ ਇੱਕ ਮਰ ਜਾਂਗੇ ਤਾਂ ਹਜ਼ਾਰਾਂ ਹੋਰ ਜੰਮਣਗੇ ਸਾਨੂੰ ਦੇਖ ਕੇ। ਅਤੇ ਉਹ ਕੇਸ ਚੱਲਦਾ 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 ਦੋ ਹਜ਼ਾਰ ਪੱਚੀ ਜਦੋਂ ਸੁਣਵਾਈ, ਉਹਨੂੰ ਅੱਜ ਉਮਰ ਕੈਦ ਹੋ ਗਈ ਹੈ। ਅਸੀਂ ਜੱਜ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੂੰ, ਬਲਜਿੰਦਰ pastor ਨੂੰ ਜਿਹੜੀ ਕਿ ਉਮਰ ਕੈਦ ਦੀ ਸਜ਼ਾ ਸੁਣਾਈ ਹੈ।
ਤੁਸੀਂ ਕਿੰਨੇ ਬੰਦੇ ਸੀ ਜਿਹੜੇ ਉਹ ਕੇਸ ਨੂੰ ਹੈਂਡਲ ਕਰ ਰਹੇ ਸੀ, ਲੜ ਰਹੇ ਸੀ ਉਸ ਕੇਸ ਦੇ ਵਿੱਚ, ਜਾਨ ਤਲੀ ਤੇ ਰੱਖੀ ਹੋਈ ਸੀ? ਪਿਛਲੇ ਦਿਨੀ ਤੁਸੀਂ ਪ੍ਰੈਸ ਕਾਨਫਰੰਸ ਕਰਕੇ ਕਹਿੰਦੇ ਹੋ ਕਿ ਸਾਨੂੰ ਧਮਕੀਆਂ ਆਉਂਦੀਆਂ ਨੇ, ਸਾਡੇ ਪਰਿਵਾਰ ਤੱਕ ਨੂੰ ਮਾਰਨ ਦੀਆਂ ਧਮਕੀਆਂ ਆਉਂਦੀਆਂ ਨੇ।
ਦੇਖੋ ਜੀ, ਅਸੀਂ ਦੋ ਹਜ਼ਾਰ ਅਠਾਰਾਂ ਤੋਂ ਬਾਈ ਰੋਕੀ ਨਾਲ ਸੀਗਾ ਉਸ ਟਾਈਮ, ਉਹ ਬੀਬਾ ਦੀ ਉਹਦੇ ਨਾਲ ਮੈਰਿਜ ਨਹੀਂ ਹੋਈ ਸੀ। ਦੋ ਹਜ਼ਾਰ ਤੇਈ 'ਚ ਉਹ ਮੈਰਿਜ ਹੋ ਜਾਂਦੀ। ਉਹ ਤੋਂ ਬਾਅਦ ਉਹਨਾਂ 'ਤੇ ਕ੍ਰੋਸ ਪਰਚੇ ਕੀਤੇ, ਡਰਾਇਆ ਗਿਆ, ਧਮਕਾਇਆ ਗਿਆ, ਰੇਪ ਦੇ ਪਰਚੇ। ਬਲਜਿੰਦਰ pastor ਨੇ ਰੋਕੀ 'ਤੇ ਰੇਪ ਦਾ ਪਰਚਾ ਕਰਾਇਆ, ਜਦ ਕਿ ਬਲਜਿੰਦਰ pastor ਦੀ ਵਾਈਫ ਦਾ ਇੱਕ ਕੁਆਂਟਲ ਵੀਹ ਕਿੱਲੋ weight ਸੀਗਾ, ਰੋਕੀ ਦਾ ਕਿੰਨਾ ਸੀਗਾ? ਚਾਲੀ ਤੋਂ ਪੰਤਾਲੀ ਕਿੱਲੋ ਰੋਕੀ ਦਾ weight ਸੀ। ਜਦੋਂ ਪੁਲਿਸ ਬਿਆਨਾਂ ਲਈ ਬੁਲਾਉਂਦੀ ਹੈ ਕਿ ਉਹ ਪੁੱਛਦੇ ਕਿ ਤੈਨੂੰ ਕਿੱਥੇ ਲੈ ਕੇ ਆਂਦੀ, ਝਾੜੀਆਂ 'ਚ ਲੈ ਕੇ ਗਿਆ। ਦੱਸੋ ਵੀ ਝੂਠ ਦਾ ਵੀ ਸਾਲਾ ਕੋਈ ਮੈਨੂੰ ਲੱਗਦਾ ਵੀ ਝੂਠ ਤਾਂ ਸੋਚ ਕੇ ਬੋਲੋ। ਅਤੇ ਜਦੋਂ ਇਹ ਗੱਲ ਸਾਹਿਬ ਕੋਲ ਗਈ ਮੋਹਾਲੀ, ਉਹਨਾਂ ਨੇ ਕਿਹਾ ਵੀ ਇਹ ਤਾਂ ਰੋਕੀ ਸਾਹਮਣੇ ਬੈਠਾ ਅਤੇ ਤੁਹਾਡੇ ਨਾਲ ਕਿੱਦਾਂ ਕਰ ਸਕਦਾ ਵੀ ਪੰਤਾਲੀ ਕਿੱਲੋ ਦਾ ਇੱਕ ਸਾਈਡ ਇੱਕ ਕੁਆਂਟਲ ਵੀਹ ਕਿੱਲੋ ਕਿੱਦਾਂ ਚੱਕ ਸਕਦਾ, ਤੁਹਾਨੂੰ ਕਿੱਦਾਂ ਲੈ ਕੇ ਜਾ ਸਕਦਾ। ਚਲੋ ਇਹਨਾਂ ਨੇ ਕ੍ਰੋਸ ਪਰਚੇ ਕਰਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਛੇੜਛਾੜ ਦੇ ਪਰਚੇ ਵੀ ਕਰਾਏ, ਪਰ ਆਪਾਂ ਡਰੇ ਨਹੀਂ। ਬਾਈ ਰੋਕੀ ਨੇ ਸਾਨੂੰ ਹੌਸਲਾ ਦਿੱਤਾ, ਅਸੀਂ ਰੋਕੀ ਨੂੰ ਦਿੰਦੇ ਰਹੇ, ਉਹ ਕੁੜੀ ਨੂੰ ਦਿੰਦੇ ਰਹੇ, ਅਸੀਂ ਕੇਸ ਲੜਦੇ ਗਏ। ਲਾਸਟ ਅਸੀਂ ਵਕੀਲ ਚੇਂਜ ਕੀਤਾ, ਲਾਸਟ ਜਾ ਕੇ ਅਸੀਂ ਆਪਣਾ ਅਨਿਲ ਸਾਗਰ ਸੁਮੇਤ ਸਰ ਦੋਨੋਂ ਅਸੀਂ ਸਾਡੇ ਨਾਲ ਡਟ ਕੇ ਖੜ੍ਹੇ ਤਿੰਨਾਂ ਡੇਟਾਂ 'ਚ, ਅਠਾਰਾਂ, ਚੌਵੀ, ਅਠਾਈ। ਉਹ ਡੇਟਾਂ ਉਹ ਤੋਂ ਪਹਿਲਾਂ ਇਹ ਆਉਂਦਾ ਨਹੀਂ ਸੀਗਾ। ਜਦੋਂ ਅਸੀਂ ਜੱਜ ਸਾਹਿਬ ਦੇ ਅਨਿਲ ਸਰ ਸਾਡੇ ਸਾਹਮਣੇ ਜਾਣ ਲੱਗੇ, ਉਹਨਾਂ ਨੇ ਕਿਹਾ ਕਿ ਇਹ ਬੰਦੇ ਦੀ ਇਹ ਹਿਸਟਰੀ ਹੈ। ਜੱਜ ਸਾਹਿਬ ਨੇ ਸਾਡੀ ਪੂਰੀ ਗੱਲਬਾਤ ਸੁਣੀ। ਪਹਿਲਾਂ ਵਾਲੇ ਬੰਦੇ ਨੇ ਕੋਈ ਹਿਸਟਰੀ ਨਹੀਂ ਦੱਸੀ ਉਹਦੀ, ਜਿਹੜਾ ਪਹਿਲਾ ਵਕੀਲ ਸੀਗਾ, ਅਤੇ ਸਾਡੇ ਅਨਿਲ ਸਰ ਨੇ, ਸੁਮਿਤ ਸਰ ਨੇ ਬਹੁਤ ਹਿਸਟਰੀ ਦੱਸੀ। ਸਾਡੀ ਜੱਜ ਸਾਹਿਬ ਨੇ ਗੱਲ ਸੁਣੀ ਕਿ ਵਾਕਈ ਇਹ ਬੰਦਾ ਗਲਤ ਹੈ। ਉਹਨੂੰ ਦੱਸਿਆ ਕਿ ਇਹ ਨੇਪਾਲ ਤੋਂ ਪੈ ਡੇਢ ਕਰੋੜ ਰੁਪਇਆ ਇਕੱਠਾ ਕਰਕੇ ਲੈ ਕੇ ਆਇਆ, ਉਹ ਅੱਜ ਬੰਦੇ ਜੇਲ੍ਹ 'ਚ ਨੇ। ਕਹਿੰਦਾ ਜੇਲ੍ਹ 'ਚ ਨੇ, ਉਹ ਕਿਵੇਂ ਹੋ ਸਕਦਾ? ਅਸੀਂ ਕਿਹਾ ਕਿ ਧਰਮ ਦੇ ਨਾਂ 'ਤੇ ਬੰਦੇ ਨੇ ਪੈਸੇ ਇਕੱਠੇ ਕੀਤੇ ਸੀ ਉੱਥੋਂ, ਧਰਮ ਦੇ ਨਾਂ ਤੋਂ ਪੈਸੇ ਇਕੱਠੇ ਕਰਕੇ ਲੈ ਕੇ ਵੀ ਆਹ ਹਿਸਟਰੀ ਹੈ। ਕੁੜੀਆਂ ਨੂੰ ਕੁੱਟਮਾਰ, ਟੌਰਚਰ ਕਰਨਾ, ਬਹੁਤ ਸਾਰੀਆਂ ਬਾਈ ਹੁਣ ਵੀ ਕੁੜੀਆਂ ਨੇ ਉੱਥੇ ਇਹਦੀ ਚਰਚ 'ਚ ਜਿਹੜੀਆਂ ਫਸੀਆਂ ਨੇ।
ਹੂੰ ਤੁਹਾਡੀ ਕੋਸ਼ਿਸ਼ ਆ ਉਹਨਾਂ ਨੂੰ ਕਢਾਉਣ ਦੀ?
ਬਾਈ ਮੈਂ ਕੱਲ੍ਹ ਮੰਗ ਪੱਤਰ ਵੀ ਦਿੱਤਾ ਡੀ ਸੀ ਸਾਹਿਬ ਨੂੰ ਕਿ ਉੱਥੋਂ ਉਹਨਾਂ ਦੀ ਛਾਣਬੀਣ ਕੀਤੀ ਜਾਵੇ, ਉਹਨੂੰ ਕੁੜੀਆਂ ਨੂੰ ਕੱਢਿਆ ਜਾਵੇ, ਉਸ ਨਰਕ ਚੋਂ ਕੱਢਿਆ ਜਾਵੇ, ਕਿ ਉਹ ਮੀਡੀਆ ਸਾਹਮਣੇ ਆਪਣੇ ਪੱਖ ਰੱਖਣ ਕਿ ਵੀ ਕੀ ਕੀ ਉਹਨਾਂ ਨੇ ਅੰਦਰ ਝੱਲਿਆ, ਕੀ ਕੀ ਦੁੱਖ ਝੱਲਿਆ ਉਹਨਾਂ ਨੇ।
ਹੂੰ ਉਹ ਕੁੜੀਆਂ ਚਾਹੁੰਦੀਆਂ ਨੇ ਬਾਹਰ ਆਉਣਾ ਕਿ ਤੁਸੀਂ ਉਹਨਾਂ 'ਤੇ ਪ੍ਰੈਸ਼ਰ ਪਾ ਰਹੇ ਹੋ ਜਾਂ?
ਦੇਖੋ, ਮੈਂ ਪ੍ਰੈਸ਼ਰ ਨਹੀਂ ਪਾ ਰਿਹਾ, ਕੁੜੀਆਂ ਨਿਕਲਣਗੀਆਂ, ਮੈਂ ਪ੍ਰੈਸ਼ਰ ਨਹੀਂ ਪਾਵਾਂਗਾ ਉਹਨੂੰ। ਮੇਰੀ ਇਹ ਕਹਿ ਉਹਨਾਂ ਦੀ ਮੇਰੀ ਇਹ ਮੰਗ ਹੈ ਕਿ ਉਹ ਬਾਹਰ ਨਿਕਲਣ, ਬਾਹਰ ਆ ਕੇ ਆਪਣੀ ਮੀਡੀਆ ਨੂੰ ਦੱਸਣ ਸਾਡੇ ਨਾਲ ਕੀ ਕੀ ਹੋਇਆ। ਕੁੱਟਮਾਰ, ਕੁੜੀਆਂ ਦੇ ਕੱਪੜੇ ਉਤਾਰ ਕੇ ਕੁੱਟਮਾਰ, ਯਾਨੀ ਸਤਾਈ ਤਰੀਕ ਨੂੰ ਬੰਦੇ ਨੇ ਰਾਤ ਨੂੰ ਬਲਜਿੰਦਰ pastor ਨੇ ਉਹ ਕੁੜੀ ਨੂੰ ਕੁੱਟਿਆ। ਜਿਹੜੀ ਵੀਡੀਓ 'ਚ ਤੁਸੀਂ ਦੇਖਿਆ ਸੀ ਮੁੰਡੇ ਦੇ ਲੈਪਟਾਪ ਮਾਰਦਾ ਸੀਗਾ, ਉਹ ਮੁੰਡੇ ਦੀ ਭੈਣ ਹੈ। ਕਹਾਣੀ ਕਿੱਥੋਂ ਚੱਲੀ ਸੀਗੀ ਇਹ? ਜਿਹੜਾ ਉਹ ਮੁੰਡਾ ਮੁਰਾਦਾਬਾਦ ਦਾ ਰਹਿਣ ਵਾਲਾ ਸੀਗਾ, ਮੁਰਾਦਾਬਾਦ ਦਾ, ਜਿਹੜੀ ਉਹ ਮੁੰਡੇ ਦੀ ਭੈਣ ਸੀਗੀ, ਉਹਦੇ ਨਾਲ ਉੱਥੇ ਜਾ ਕੇ ਛੇੜਛਾੜ ਹੁੰਦੀ ਹੈ। ਕੁੜੀ ਨਾਲ ਛੇੜਛਾੜ ਕਰਨ ਦੇ ਬਲਜਿੰਦਰ ਕਹਿੰਦਾ ਤੂੰ ਮੈਨੂੰ ਸੋਹਣੀ ਲੱਗਦੀ, ਸ਼ਰੇਆਮ ਮਤਲਬ ਕਹਿੰਦੇ ਆ। ਉਹ ਮੁੰਡੇ ਨੇ ਕਹਿਤਾ ਯਾਰ ਮੈਂ ਤੇਰੇ ਮਿਨਿਸਟਰੀ 'ਚ ਕੰਮ ਕਰਦਾ, ਵੀ ਜੌਬ ਕਰਦਾ, ਵੀ ਤੂੰ ਤਾਂ ਮੇਰੇ ਘਰ ਜਿਹਦੇ ਘਰ 'ਚ ਖਾਧਾ ਉਸੇ ਛੇਕ ਕਰੀ ਜਾਂਦਾ ਤੂੰ। ਅਤੇ ਬਲਜਿੰਦਰ ਕਹਿੰਦਾ ਤੂੰ ਮੇਰੇ 'ਤੇ ਇਲਜ਼ਾਮ ਕਿਵੇਂ ਲਾਉਂਦਾ? ਚਲੋ ਜਿਹੜੀ ਬੀਬੀ ਦੇ ਥੱਪੜ ਮਾਰਿਆ ਸੀਗਾ, ਜਿਹੜੀ ਬੀਬੀ ਨੇ ਹੁਣ ਪਰਚਾ ਕਰਾਇਆ ਮਾਜਰੀ, ਉਹਨੂੰ ਕਹਿੰਦਾ ਮੇਰੀ ਭੈਣ ਮੇਰੀ ਹੈਲਪ ਕਰ, ਵੀ ਮੇਰੀ ਹੈਲਪ ਕਰ, ਵੀ ਮੇਰੀ ਭੈਣ ਨੂੰ ਕਹਿੰਦੀ ਸਾਨੂੰ ਪਤਾ, ਕਹਿੰਦੇ ਇਹਨੂੰ ਬਾਹਰ ਕੱਢ ਦੇ, ਪਰ ਉਹਨੂੰ ਕੁੜੀ ਨੂੰ ਬਾਹਰ ਨਹੀਂ ਕੱਢਿਆ। ਉਹ ਅੱਜ ਉਹ ਦੁੱਖ ਝੱਲਦੀ ਪਈ ਹੈ ਹਿਸ ਇਹਦੀ ਮਿਨਿਸਟਰੀ 'ਚ ਹੀ। ਅਤੇ ਉਹ ਮੁੰਡਾ ਜਦੋਂ ਉਹਦੇ ਥੱਪੜ ਮਾਰਦੇ ਆ, ਲੈਪਟਾਪ ਮਾਰਦੇ, ਉਹ ਦੂਜਾ ਦਿਨ ਆ ਕੇ ਸਾਲਾ ਮੁੱਕਰ ਜਾਂਦਾ। ਦੂ ਦੂਜਾ ਦਿਨ ਆ ਕੇ ਉਹ ਮੁੱਕਰ ਜਾਂਦਾ ਬੰਦਾ ਕਿ ਮੇਰੇ ਨਾਲ ਇੱਦਾਂ ਦਾ ਕੁਛ ਹੋਇਆ ਨਹੀਂ। ਵੀ ਲੜਾਈ ਤੇਥੋਂ ਸ਼ੁਰੂ ਹੋਈ ਹੈ, ਬੀਬਾ ਜੀ ਤੋਂ ਲੜਾਈ ਨਹੀਂ ਸ਼ੁਰੂ ਹੋਈ, ਜਿਹੜੀ ਕੁ- ਬੱਚਾ ਲੇਡੀ ਰਣਜੀਤ ਕੌਰ ਤੋਂ ਲੜਾਈ ਨਹੀਂ ਸ਼ੁਰੂ, ਲੜਾਈ ਉੱਥੋਂ ਸ਼ੁਰੂ ਹੋਈ ਸੀ। ਉਹਦੀ ਭੈਣ ਨਾਲ ਛੇੜਛਾੜ ਹੁੰਦੀ ਸੀ, ਟੱਚ ਕਰਦਾ ਸੀ, ਉਹਨੂੰ ਫੋਰਸ ਕੀਤਾ ਜਾਂਦਾ ਸੀਗਾ, ਉਹਨੂੰ ਫੋਰਸ ਕੀਤਾ ਜਾਂਦਾ ਸੀਗਾ।
ਹੂੰ ਹੁਣ ਅਗਲਾ ਤੁਹਾਡਾ ਕੀ ਜਿਹੜੀਆਂ ਰਣਨੀਤੀਆਂ ਨੇ ਉਹ ਰਹਿਣ ਵਾਲੀਆਂ ਨੇ? ਜਿਵੇਂ ਤੁਸੀਂ ਕਿਹਾ ਕਿ ਪੰਜਾਬ ਦੀ ਧਰਤੀ ਦੇ ਉੱਪਰ ਅਜਿਹਾ ਡੇਰਾਵਾਦ ਫੈਲ ਜਾਣਾ ਜਾਂ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਮੰਨਿਆ ਜਾਂਦਾ ਸੀਗਾ ਅਤੇ ਉੱਥੇ ਆ ਕੇ ਅਜਿਹੇ ਬਲਾਤਕਾਰੀਆਂ ਦਾ ਸ਼ਰੇਆਮ ਸਾਹਮਣੇ ਆ ਜਾਣਾ, ਕਿਉਂਕਿ ਹੁਣ ਤਾਂ ਅਦਾਲਤ ਨੇ ਵੀ ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਕਿ ਇਹ ਬਲਾਤਕਾਰੀ ਹੈ।
ਬਿਲਕੁਲ ਜੀ, ਹਾਂਜੀ
ਅਜਿਹੇ ਬਲਾਤਕਾਰੀਆਂ ਦਾ ਇੱਥੇ ਆ ਕੇ ਸਥਿਰ ਹੋ ਜਾਣਾ, ਪੂਰੇ ਪ੍ਰੋਪਰ ਤਰੀਕੇ ਦੇ ਨਾਲ ਬੈਠ ਜਾਣਾ, ਉਹਨਾਂ ਦੇ ਲਈ ਕਿੱਥੋਂ ਤੱਕ ਤੁਸੀਂ ਲੜੋਗੇ?
ਬਾਈ ਜੀ। ਦੇਖੋ ਗੱਲ ਇਹ ਹੈ ਜੀ, ਦੋ ਤਿੰਨ ਕੇਸ ਇੱਦਾਂ ਦੇ ਹੋਰ ਸਾਹਮਣੇ ਨੇ, ਅਸੀਂ ਸਾਹਮਣੇ ਮੀਡੀਆ 'ਤੇ ਲੈ ਕੇ ਆਵਾਂਗੇ। ਜਿਹੜੀ ਕੁੜੀਆਂ ਨਾਲ ਗਲਤ ਹੋਇਆ, ਭੈਣਾਂ ਨਾਲ, ਕੁੜੀਆਂ ਅੱਜ ਇਸ ਦੁਨੀਆ 'ਚ ਨਹੀਂ ਹੈ, ਇਸ ਦੁਨੀਆ 'ਚ ਨਹੀਂ, ਉਹਨਾਂ ਨੂੰ ਮਾਰ ਦਿੱਤਾ ਗਿਆ। ਹੋਰ pastor ਇੱਦਾਂ ਦੇ ਘਟੀਆ ਕੰਮ ਕਰਦੇ ਨੇ, ਜਿਹੜੇ pastor ਘਟੀਆ ਦਾ ਕੰਮ ਕਰਦੇ ਉਹ ਵੀ ਸਲਾਖਾਂ ਪਿੱਛੇ ਜ਼ਰੂਰ ਹੋਣਗੇ। ਅਤੇ ਅਸੀਂ ਉਹ ਪਰਿਵਾਰ ਨਾਲ ਸਾਥ ਦੇ ਰਹੇ ਹਾਂ ਪੂਰਾ। ਉਹਨੂੰ ਮੀਡੀਆ ਸਾਹਮਣੇ ਤਕਰੀਬਨ ਦੋ ਦਿਨ ਬਾਅਦ ਮੀਡੀਆ ਸਾਹਮਣੇ ਲੈ ਕੇ ਆਵਾਂਗੇ ਉਸ ਉਸ ਪਰਿਵਾਰ ਨੂੰ ਵੀ। ਇੱਕ ਫਰੀਦਕੋਟ ਦੀ ਗੱਲ ਕਰੀਏ, ਉਹ ਭੈਣ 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 ਵੀ ਹੈ, ਉਹਦੇ ਨਾਲ ਵੀ ਇੱਕ pastor ਨੇ ਬਹੁਤ ਗਲਤ ਕੰਮ ਕੀਤਾ।
ਤੁਹਾਨੂੰ ਥ੍ਰੈਟ ਵੀ ਆਉਂਦੇ ਨੇ?
ਥ੍ਰੈਟ ਦੇਖੋ ਰੈਕੀ ਰੋਜ਼ ਦੀ ਰੋਜ਼ ਮੈਂ ਆਪਣੇ ਸੀ I D ਨੂੰ ਰਿਪੋਰਟ ਦਿੰਦਾ ਕਿ ਮੇਰੀ ਦੇਖੋ ਤੁਹਾਨੂੰ ਨੰਬਰ ਬਾਹਰ ਤੋਂ ਨੰਬਰ, ਇੰਡੀਆ ਦੇ ਨੰਬਰ ਤੋਂ ਕਾਲਾਂ ਆਉਂਦੀਆਂ ਰਹਿੰਦੀਆਂ ਬਾਈ, ਰੋਜ਼ ਦਾ ਕੰਮ ਹੈ। ਹਰ ਤਕਰੀਬਨ ਥੋੜ੍ਹਾ ਟਾਈਮ ਪਹਿਲਾਂ ਦੀ ਗੱਲ ਹੈ, ਸਾਢੇ ਕੁ ਨੌ ਵਜੇ ਦੀ ਕਾਲ ਆ ਰਹੀ ਸੀ ਬਾਹਰ ਦੇ ਨੰਬਰ ਤੋਂ।
ਕਹਿੰਦੇ ਤੂੰ ਕਿਉਂ ਕ੍ਰਿਸਚਨ ਧਰਮ ਨੂੰ ਬਦਨਾਮ ਕਰ ਰਿਹਾ? ਮੈਂ ਕਿਹਾ ਮੈਂ ਬਦਨਾਮ ਕਿਉਂ ਕਰਾਂਗਾ? ਧਰਮ ਬਹੁਤ ਵੱਡਾ ਧਰਮ, ਬਹੁਤ ਵਧੀਆ ਧਰਮ ਹੈ, ਪਰ ਤੁਹਾਡੇ ਬਲਜਿੰਦਰ ਵਰਗੇ ਪਾਸਟਰਾਂ ਨੇ ਕਲੰਕ ਲਾ ਲਾ ਛੱਡਿਆ। ਮੈਂ ਬਦਨਾਮ ਨਹੀਂ ਕਹਿੰਦਾ ਕ੍ਰਿਸਚਨ ਧਰਮ, ਨਾ ਮੈਂ ਕਰਦਾ, ਨਾ ਮੇਰੀ ਉਹ ਹੈ ਕਿ ਮੈਂ ਕਿਸੇ ਧਰਮ ਨੂੰ ਬਦਨਾਮ ਨਹੀਂ ਕਰਦਾ। ਜੇ ਸਿੱਖ ਧਰਮ 'ਚ ਕੋਈ ਮਾੜਾ ਕਰੂੰਗਾ, ਮੈਂ ਉਹਨੂੰ ਵੀ ਅੱਗੇ ਲੈ ਕੇ ਆਵਾਂਗਾ। ਹਿੰਦੂ ਧਰਮ 'ਚ ਕਰੇਗਾ, ਮੈਂ ਉਹਨੂੰ ਵੀ ਸਾਹਮਣੇ ਲੈ ਕੇ ਆਵਾਂਗਾ। ਇਹ ਨਹੀਂ ਕਿ ਮੈਂ ਮੇਰੀ ਕੋਈ ਜਿੱਦ ਹੈ, ਜਿੱਦ ਨਹੀਂ ਹੈਗੀ, ਪਰ ਜਿਹੜਾ ਸਾਡੀ ਭੈਣਾਂ ਨਾਲ, ਧੀਆਂ ਨਾਲ ਇਹ ਇੱਦਾਂ ਦਾ ਕਰਦਾ, ਉਹਨੂੰ ਸਲਾਖਾਂ ਦੇ ਪਿੱਛੇ ਜ਼ਰੂਰ ਸੁੱਟਾਂਗੇ ਅਸੀਂ ਉਹਨੂੰ।
ਪਰ ਉਸ ਦੇ ਮਗਰ ਤਾਂ ਲੋਕ ਬਹੁਤ ਖੜ੍ਹੇ ਨੇ ਬਾਈ, ਜਿਵੇਂ ਐਸ ਐਸ ਪੀ ਮੋਹਾਲੀ ਦਫ਼ਤਰ ਦੇ ਬਾਹਰ ਇੱਕ ਇਕੱਠ ਹੋ ਜਾਣਾ, ਉਸ ਇਕੱਠ ਦੇ ਵਿੱਚ ਨਾਅਰੇਬਾਜ਼ੀ ਹੋਣੀ, ਉਸ ਇਕੱਠ ਦੇ ਵਿੱਚ ਕਿਹਾ ਜਾਣਾ ਕਿ ਸਾਡੇ ਜਿਹੜੇ ਪ੍ਰੋਫਟ ਜੀ ਨੇ, ਸਾਡੇ ਜਿਹੜੇ ਪਾਪਾ ਜੀ ਨੇ, ਉਹਨਾਂ ਨੂੰ ਗਲਤ ਦੋਸ਼ ਲਗਾਏ ਗਏ ਨੇ।
ਬਾਈ ਦੇਖੋ, ਲੋਕਾਂ ਨੂੰ ਨਾ ਥੋੜ੍ਹਾ ਜਿਹਾ ਸਮਝਣ ਦੀ ਲੋੜ ਹੈ, ਸੋਚਣ ਦੀ ਲੋੜ ਹੈ। ਜਿਹੜੇ ਪਾਪਾ ਨੂੰ ਪਾਪਾ ਕਹਿੰਦੇ ਨਾ, ਯਾਰ ਤੁਸੀਂ ਪ੍ਰਭੂ ਨਾਲ ਜੁੜੇ ਹੋ, ਯੀਸ਼ੂ ਨਾਲ ਜੁੜੇ ਹੋ, ਤੁਸੀਂ ਘਰੇ ਬਹਿ ਕੇ ਪ੍ਰੇਅਰ ਕਰੋ, ਘਰੇ ਬਹਿ ਕੇ ਪ੍ਰੇਅਰ ਕਰੋ, ਐਦਾਂ ਦੇ ਬਲਾਤਕਾਰੀ ਪਿੱਛੇ ਨਾ ਲੱਗੋ। ਮੈਂ ਤਾਂ ਇਹ ਕਹਿਣਾ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਅਸੀਂ ਚੱਲੇ ਕਿੱਥੇ ਆ ਵੱਡੇ ਬਾਈ। ਤੂੰ ਮੇਰੇ ਫੋਨ 'ਚ ਫੋਟੋ ਹੈ, ਤੁਹਾਨੂੰ ਮੈਂ ਲਾਈਵ ਦਿਖਾਉਣਾ। ਜਿਹੜੀ ਫੋਟੋ ਦੋ ਦਿਨ ਪਹਿਲਾਂ ਪਾਉਂਦਾ ਉਹ ਫੋਟੋ ਕੀ ਪਾਈ ਸੀਗੀ, ਰਾਜਪੁਰੇ ਤੋਂ ਬੱਸਾਂ ਆਈਆਂ ਸੀਗੀਆਂ, ਦੋ ਬੱਸਾਂ ਆਈਆਂ ਸੀ ਜੰਮੂ ਤੋਂ, ਤਿੰਨ ਬੱਸਾਂ ਆਉਂਦੀਆਂ ਨੇ, ਯਾਨੀ ਸਤਾਈ ਤਰੀਕ ਨੂੰ, ਸੋਰੀ ਛੱਬੀ ਤਰੀਕ ਨੂੰ ਮੈਸੇਜ ਜਾਂਦਾ ਅਤੇ ਸਤਾਈ ਤਰੀਕ ਨੂੰ ਬੱਸਾਂ ਡੇਰੇ 'ਚ ਪਹੁੰਚ ਜਾਂਦੀਆਂ ਇਹਨਾਂ ਦੀ ਮਿਨਿਸਟਰੀ 'ਚ। ਉਹਨਾਂ ਨੂੰ ਮੈਸੇਜ ਇਹ ਦਿੱਤਾ ਸੀਗਾ ਕਿ ਬਲਜਿੰਦਰ pastor ਸਾਰੀ ਸੰਗਤ ਨੂੰ ਪਰਸਨਲ ਮਿਲਣਗੇ। ਉਹਨਾਂ ਨੂੰ ਇਹ ਨਹੀਂ ਸੀ ਦੱਸਿਆ ਕਿ ਅਸੀਂ ਧਰਨਾ ਲਾਉਣਾ ਉੱਥੇ ਜਾ ਕੇ। ਤੁਹਾਨੂੰ ਦੇਖੋ, ਮੇਰੇ ਸ਼ਾਇਦ ਫੋਨ 'ਚ ਮੈਂ ਦਿਖਾਈ ਦਿੰਦਾ ਇੱਕ ਹੈ ਨਾ ਤੁਹਾਨੂੰ, ਕਿ ਉਹਨਾਂ ਨੂੰ ਇਹ ਦੱਸਿਆ ਜਾਂਦਾ ਕਿ ਤੁਹਾਨੂੰ pastor ਜੀ ਨਾ ਲਾਈਵ ਮਿਲਣਗੇ ਅਤੇ ਪਰਸਨਲੀ ਤੁਹਾਡੀ ਪ੍ਰੇਅਰ ਕਰਨਗੇ।
ਜੀ, ਦਿਖਾ ਦਿਓ, ਦਿਖਾ ਦਿਓ।
ਜਦੋਂ ਉੱਥੇ ਜਾਂਦੇ ਆ ਉਹ, ਉਹ ਤੋਂ ਬਾਅਦ ਉਹਨਾਂ ਨੂੰ ਕੀ ਮਿਲਦਾ? ਇਹ ਦੇਖੋ ਬਾਈ, ਇਹ ਮੈਸੇਜ ਦੇਖੋ, ਤੁਸੀਂ ਦੇਖ ਸਕਦੇ ਹੋ ਮੀਡੀਆ ਸਾਹਮਣੇ। ਇਹ 'ਚ ਲਿਖਿਆ ਸੀ ਤੁਹਾਡੀ ਮਤਲਬ ਪਰਸਨਲ ਪ੍ਰੇਅਰ ਕਰਨਗੇ, ਤੁਹਾਨੂੰ ਪਰਸਨਲ ਮਿਲਣਗੇ। ਇਹਨਾਂ ਨੂੰ ਕੁਝ ਨਹੀਂ ਸੀ ਪਤਾ ਇਹ ਬੰਦਿਆਂ ਨੂੰ। ਇਹ ਬੰਦੇ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ ਸੀਗਾ ਅਤੇ ਇਹਦੀਆਂ ਗੱਲਾਂ 'ਚ ਭੜਕਾਵਿਆਂ 'ਚ ਆਉਣ ਦੀ ਲੋੜ ਨਹੀਂ ਸੀਗੀ। ਤੁਸੀਂ ਪ੍ਰੇਅਰ ਕਰਨੀ, ਤੁਸੀਂ ਇੰਨੀ ਦੂਰੋਂ ਆਉਂਦੇ, ਤੁਸੀਂ ਘਰ ਬਹਿ ਕੇ ਕਰ ਸਕਦੇ ਹੋ। ਤੁਹਾਡੇ ਚਰਚਾਂ ਜੰਮੂ 'ਚ ਵੀ ਚਰਚ ਹੈ, ਸਾਡੇ ਦਰਬਾਰ ਸਾਹਿਬ ਨੂੰ ਸਰਚ ਕਰੀਏ, ਉੱਥੇ ਘੱਟੋ ਘੱਟ ਸਾਡੇ ਗੋਲਡਨ ਟੈਂਪਲ ਦੇ ਨਾਲ ਹੀ ਪੰਦਰਾਂ ਸੋਲਾਂ ਚਰਚਾਂ ਨੇ ਇਸ ਟਾਈਮ। ਸਰਚ ਕਰੋਗੇ ਤੁਸੀਂ, ਗੁਰਦੁਆਰੇ ਕਿੰਨੇ ਆ? ਚਾਰ ਤੋਂ ਪੰਜ, ਅਤੇ ਚਰਚਾਂ ਕਿੰਨੀਆਂ ਨੇ? ਘੱਟੋ ਘੱਟ ਪੰਦਰਾਂ ਸੋਲਾਂ। ਦੇਖੋ ਤੁਸੀਂ, ਅਸੀਂ ਮਾੜਾ ਨਹੀਂ ਕਹਿੰਦੇ ਧਰਮ ਨੂੰ, ਮੈਂ ਦੁਬਾਰੇ ਫੇਰ ਹੀ ਕਹਿਣਾ ਚਾਹੁੰਦਾ, ਪਰ ਇਹ ਬਲਜਿੰਦਰ ਵਰਗੇ ਪਾਸਟਰਾਂ ਨੇ, ਇੱਕ ਜੌਨ pastor ਹੈ ਗੁਰਦਾਸਪੁਰ ਦਾ, ਉਹ ਵੀ ਆਪਣੇ ਆਪ ਨੂੰ ਰੱਬ ਸਮਝਦਾ, ਜਿਹਨੇ ਉਹ ਭੈਣ ਦਾ ਰੇਪ ਕਰਕੇ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ।
ਹੂੰ ਤੁਸੀਂ ਇੰਨੇ ਪੁਖਤਾ ਉਸ ਨਾਲ ਕਿਵੇਂ ਕਹਿ ਸਕਦੇ ਹੋ? ਕਿਉਂਕਿ ਕੱਲ੍ਹ ਨੂੰ ਤੁਹਾਡੇ 'ਤੇ ਕਾਰਵਾਈ ਹੋ ਸਕਦੀ ਹੈ, ਜਾਂ ਤੁਸੀਂ ਇਹ ਗੱਲਾਂ ਜਿਹੜੀਆਂ ਕਰ ਰਹੇ ਹੋ ਵੀ ਉਹ pastor ਨੇ ਬਲਾਤਕਾਰ ਕਰਤਾ, ਉਹਨੇ ਕਰਤਾ, ਚਲੋ ਬਲਜਿੰਦਰ ਵਾਲਾ ਸਾਹਮਣੇ ਆ ਗਿਆ, ਕੋਈ ਹੈ ਜਾਣਕਾਰੀ?
ਪਰਚੇ 'ਚ ਐਫ ਆਈ ਦਰਜ ਹੋਈ ਜਿਹੜੀ ਬੰਦੇ ਦਾ ਵਿਦ ਨਾਂ ਹੈ, ਤਿੰਨ ਸੌ ਛਿਹੱਤਰ ਲੱਗੀ ਹੈ, ਤਿੰਨ ਸੌ ਚਾਰ ਧਾਰਾ ਲੱਗੀ ਹੈ।
ਹੂੰ
ਉਹ 'ਚ ਤਾਂ ਮੈਂ ਕੋਈ ਝੂਠ ਨਹੀਂ ਬੋਲ ਸਕਦਾ, ਨਾ ਕੋਈ ਪੁਲਿਸ ਝੂਠ ਬੋਲ ਸਕਦੀ ਹੈ। ਉਹ ਕੋਰਟ ਦੇ ਪੀ ਓ ਆਰਡਰ ਵੀ ਮੇਰੇ ਕੋਲ ਪਏ ਨੇ, ਤੁਹਾਨੂੰ ਮੈਂ ਫੋਟੋ ਕਾਪੀ, ਤੁਸੀਂ ਲਾਈਵ 'ਤੇ ਚਲਾਇਓ, ਫੋਟੋ ਕਾਪੀ ਤੁਹਾਨੂੰ ਸਾਰੀਆਂ ਦੇਵਾਂਗਾ ਨਾਲ। ਕੋਈ ਝੂਠ ਨਹੀਂ ਬੋਲਦਾ ਵੱਡੇ ਬਾਈ। ਝੂਠ ਬੋਲ ਕੇ ਮੈਨੂੰ ਕੀ ਅਵਾਰਡ ਮਿਲ ਜੂਗਾ ਦੱਸੋ? ਆਪਾਂ ਤਾਂ ਬਿਲਕੁਲ ਸੱਚ ਸਾਹਮਣੇ ਲੈ ਕੇ ਆਉਣਾ ਚਾਹੁੰਦੇ ਹਾਂ ਕਿ ਦੁਨੀਆ ਨੂੰ ਜਿਹੜੇ ਲੋਕ ਭੋਲੇ ਭਾਲੇ ਲੋਕ ਨੇ, ਪਿੰਡਾਂ ਦੇ ਨੇ ਜਾਂ ਸ਼ਹਿਰਾਂ ਦੇ ਨੇ, ਉਹਨਾਂ ਨੂੰ ਗੁੰਮਰਾਹ ਕਰਦੇ ਨੇ pastor.
ਉਹਨਾਂ ਨੂੰ ਕਹਿੰਦੇ ਤੁਹਾਡੀ ਪੱਚੀ ਹਜ਼ਾਰ ਦੀ ਪ੍ਰੇਅਰ ਹੈ, ਗੋਲਡਨ ਪ੍ਰੇਅਰ ਹੈ, ਤੁਹਾਨੂੰ ਪਰਸਨਲੀ ਤੁਹਾਡੀ ਪ੍ਰੇਅਰ ਕਰਾਂਗੇ, ਲੱਖ ਰੁਪਈਆ। ਵੀ ਦੱਸੋ ਯਾਰ, ਕਿਹੜਾ ਧਰਮ ਬ- ਬਾਈਬਲ ਇਹ ਸਿਖਾਉਂਦੇ ਕਿ ਪੈਸਾ ਇਕੱਠਾ ਕਰੋ ਲੋਕਾਂ ਤੋਂ? ਧਰਮ ਦੇ ਨਾਂ ਤੇ ਬੰਦੇ ਪੈਸਾ ਇਕੱਠਾ ਕਰਦੇ ਨੇ।
ਤੁਹਾਡੀ ਬਾਹਰ ਕਿਸੇ ਨਾਲ ਗੱਲ ਹੋਈ ਹੈ ਇਹਨਾਂ ਦੀ ਮੇਨ ਅਦਾਰੇ ਦੇ ਬੰਦੇ ਨਾਲ ਜਾਂ ਕਿਸੇ ਹੋਰ ਪ੍ਰੋਫਟ ਨਾਲ ਇਹਨਾਂ ਦੇ ਨਾਲ ਜਾਂ ਕਿਸੇ pastor ਨਾਲ ਗੱਲ ਹੋਈ ਹੋਵੇ?
ਯੂਕੇ ਦੇ ਨੇ ਇੱਕ ਪਾਲ ਜੀ, ਜਿਨ੍ਹਾਂ ਨੇ, ਉਹ ਬੰਦਾ ਉਹ ਸ਼ਖਸ ਹੈ ਜਿਹਨੇ ਇਹਦੇ ਬਲਜਿੰਦਰ pastor ਦੇ ਚਾਰ ਸ਼ੋਅ ਕੈਂਸਲ ਕਰਾਏ ਸੀਗੇ।
ਹਾਂ।
ਉਹਨੇ ਘੱਟੋ ਘੱਟ ਚਾਰ ਤੋਂ ਪੰਜ ਕਰੋੜ ਰੁਪਈਆ ਇਹਦਾ ਗੌਰਮੈਂਟ ਉੱਥੋਂ ਹੀ ਦੇ ਰਹੀ ਸੀ ਇਹਨੂੰ, ਪਰ ਉਹਨੇ ਕੈਂਸਲ ਕਰਵਾਤਿਆ ਕਿ ਇਹ ਬੰਦਾ ਝੂਠ ਹੈ, ਫਰਾਡ ਹੈ, ਤੁਸੀਂ ਪੈਸੇ ਨਾ ਦਿਓ, ਇਹਨੇ ਕੋਈ ਚਰਚ ਨਹੀਂ ਬਣਾਉਣੀ, ਕੋਈ ਕੁਛ ਨਹੀਂ ਕਰਨਾ, ਸਿਰਫ ਪੈਸਾ ਇਕੱਠਾ ਮ- ਕਰਨਾ ਮਕਸਦ ਸੀ ਇਹਦਾ।
ਹੂੰ। ਹੂੰ।
ਪਰ ਉਹ ਬੰਦੇ ਨੇ ਮੈਨੂੰ ਕਹਿੰਦਾ ਤੁਸੀਂ ਬਹੁਤ ਚੰਗੇ ਹੋ ਜਿਹੜਾ ਤੁਸੀਂ ਇੱਥੇ ਤੱਕ ਪਹੁੰਚੇ ਹੋ, ਮੇਰੀ ਹੈਲਪ ਹੋਵੇ ਕਹਿੰਦਾ ਮੈਨੂੰ ਜਦੋਂ ਮਰਜ਼ੀ ਕਿਸੇ ਚੈਨਲ ਤੇ ਤੁਸੀਂ ਮੈਨੂੰ ਵੀਡੀਓ ਤੇ ਜੋੜ ਸਕਦੇ ਹੋ।
ਜਿਹੜਾ ਉਹਨਾਂ ਨੇ ਮਤਲਬ ਉੱਥੇ ਚਰਚ ਦੇ ਬਾਹਰ ਜਿਹੜਾ ਪ੍ਰੋਗਰਾਮ ਹੁੰਦਾ ਸੀ ਜਾਂ ਵੱਡੇ ਵੱਡੇ ਟੈਂਟ ਲੱਗਦੇ ਸੀ, ਉਸ ਦੇ ਵਿੱਚ ਮੱਥੇ 'ਤੇ ਹੱਥ ਲਾ ਕੇ ਉਹਨਾਂ ਨੂੰ ਜਿੰਦਾ ਕਰਿਆ ਜਾਂਦਾ ਸੀ, ਉਹਦੇ 'ਚੋਂ ਭੂਤ ਕੱਢਿਆ ਜਾਂਦਾ ਸੀ, ਇਹ ਕੀ ਸੀ ਸਭ?
ਬਟ ਬਈ ਸਭ ਕੁਝ ਝੂਠ ਸੀਗਾ ਇਹ। ਹੋਰ ਪਾਦਰੀ ਨੇ ਬਹੁਤ ਸਾਰੇ ਮੇਰੇ ਲਿੰਕ ਨੇ। ਖਰੜ ਆ ਸਾਹਮਣੇ ਦੇਖੋ ਚਰਚ ਸਭ ਤੋਂ ਪੁਰਾਣੀ ਹੈ, ਘੱਟੋ ਘੱਟ ਪੰਜਾਹ ਸਾਲ ਹੋ ਗਏ ਨੇ। ਇੱਥੋਂ ਦੀ ਫੈਮਿਲੀ ਮੇਰੇ ਨਾਲ ਜੁੜੀਆਂ ਨੇ, ਕਹਿੰਦੇ ਬਹੁਤ ਮੁੰਡੇ ਬਾਈ ਪੁੱਤ ਤੂੰ ਬਹੁਤ ਚੰਗਾ ਕੰਮ ਕੀਤਾ ਕਿ ਜਿਹੜਾ ਤੂੰ ਸਭ ਸੱਚ ਸਾਹਮਣੇ ਲੈ ਕੇ ਆਏ ਬੰਦੇ ਦਾ, ਬਲਜਿੰਦਰ pastor ਵੀ ਇੱਕ ਸਾਡੇ ਨਾਂ ਦਾ ਇੱਕ ਕਲੰਕ ਸੀਗਾ ਕਿ ਇਹ ਪਾਦਰੀ ਹੈ, ਪਾਦਰੀ ਨਹੀਂ ਸੀਗਾ, ਇੱਕ ਜਾਦੂਗਰ ਸੀਗਾ। ਇਹਨੇ ਜਾਦੂ ਜਿਹੜਾ ਸਿੱਖਿਆ ਸੀ ਉਹ ਅਮਰੀਕਾ, ਸਾਊਥ ਅਫਰੀਕਾ ਤੋਂ ਸਿੱਖ ਕੇ ਆਇਆ ਸੀਗਾ ਇਹ ਬੰਦਾ। ਤੁਸੀਂ ਇਹਦੀ ਹਿਸਟਰੀ ਕੱਢੋਗੇ, ਇਹਦਾ ਫਾਦਰ ਸਾਹਿਬ ਇੱਕ ਪੰਜਾਬ ਹਰਿਆਣਾ ਰੋਡ ਵਿੱਚ ਇੱਕ ਕੰਡਕਟਰ ਸੀਗੇ। ਇਹਦੇ ਜਿਹੜਾ ਬ੍ਰਦਰ ਹੈ ਉਹ ਇੱਕ ਫੋਟੋਗ੍ਰਾਫਰ ਹੈ। ਤੇ ਇਹਦਾ ਜਿਹੜਾ ਉੱਥੋਂ ਦਾ ਰਿਕਾਰਡ ਹੈ, ਸਭ ਤੋਂ ਪਹਿਲਾਂ ਦੋ ਹਜ਼ਾਰ ਛੇ 'ਚ ਪਰਚਾ ਹੁੰਦਾ ਉਹ ਤਿੰਨ ਸੌ ਸੱਤ ਦਾ, ਉਹ 'ਚ ਵੀ ਫੈਸਲਾ ਕੀਤਾ ਇਹਨੇ ਕਿ ਮੈਂ ਜੇਲ੍ਹ ਨਾ ਜਾਵਾਂ। ਉੱਥੇ ਵੀ ਸ਼ਾਇਦ ਜੇਲ੍ਹ ਗਿਆ ਸੀ, ਉਹਦੇ ਬਾਰੇ ਨਹੀਂ ਪਤਾ। ਤੇ ਉਹ ਪਾਰਟੀ ਨਾਲ ਇਹਨੇ ਫੈਸਲਾ ਕੀਤਾ, ਪਰ ਉਹ ਫੈਸਲਾ ਉਹ ਮੰਨੇ ਨਹੀਂ, ਉਹ ਵੀ ਅੰਡਰ ਟਰਾਇਲ ਕੇਸ ਚੱਲਦਾ ਪਿਆ ਤਿੰਨ ਸੌ ਸੱਤ ਦਾ। ਮੈਂ ਤੁਹਾਨੂੰ ਐਫ ਆਈ ਆਰ ਉਹ ਵੀ ਭੇਜ ਦਵਾਂਗਾ। ਇਹਦੀ ਇਹ ਹਿਸਟਰੀ ਰਹੀ ਹੈ ਸ਼ੁਰੂ ਤੋਂ ਹੀ। ਮਤਲਬ ਇੱਕ ਹੁਣ ਵਾਲ ਦੇਖੋ ਕਿੱਡੇ ਕਿੱਡੇ ਇਹਦੇ, ਉਹ ਵਾਲ ਓਰੀਜਨਲ ਨਹੀਂ, ਵਿੱਗ ਲਾਈ ਇਹਨੇ, ਇਹ ਗੰਜਾ ਹੈ ਸਿਰ ਤੋਂ। ਮਤਲਬ ਇਦਾਂ ਦੀ ਇਹਦੀ ਹਿਸਟਰੀ ਰਹੀ ਹੈ ਕ੍ਰਿਮੀਨਲ। ਔਰ ਤੁਸੀਂ ਕਰਨਾਲ ਦੀ ਗੱਲ ਕਰੀਏ, ਕਰਨਾਲ ਇੱਕ ਬੱਚੀ ਨੂੰ ਕਿਡ ਕਿਡਨੈਪ ਕਰਕੇ ਲੈ ਕੇ ਆਉਂਦੇ, ਕਰਨਾਲ ਦਾ ਪਰਚਾ ਹੈ ਤੇ ਉਹ ਵੀ ਅੰਡਰ ਟਰਾਇਲ ਚੱਲਦਾ। ਘੱਟੋ ਘੱਟ ਟੋਟਲ ਇਸ ਟਾਈਮ ਤੇ ਅੱਠ ਐਫ ਆਈ ਆਰ ਦਰਜ ਹੋ ਚੁੱਕੀਆਂ ਟੋਟਲ ਹੁਣ ਤੱਕ ਦੀਆਂ।
ਕਦੋਂ ਤੱਕ ਲੜੋਗੇ ਤੁਸੀਂ ਇਹ ਕੇਸਾਂ ਨੂੰ?
ਦੇਖੋ, ਜਦੋਂ ਤੱਕ ਸਭ ਕੁਝ ਸਾਹਮਣੇ ਆਉਂਦਾ ਰਹੂੰਗਾ ਮੈਂ ਲੜਾਂਗਾ ਜੀ, ਜਦੋਂ ਤੱਕ ਮੇਰੇ ਸਾਹ ਚੱਲਦੇ ਆ ਮੈਂ ਲੜਾਂਗਾ ਔਰ ਡਟ ਕੇ ਲੜਾਂਗੇ, ਜੋ ਮਰਜ਼ੀ ਹੋ ਜਾਏ, ਜਾਂ ਜਾਨ ਕਿਉਂ ਨਾ ਚਲੀ ਜਾਏ ਬਾਈ, ਇਹਦਾ ਸੱਚ ਸਾਹਮਣੇ ਆਉਣਾ ਚਾਹੀਦਾ ਵੀ ਚੱਲ ਕੀ ਰਿਹਾ।
ਹੂੰ।
ਔਰ ਦੂਜੀਆਂ ਬੀਬੀਆਂ ਤੋਂ ਲੁਧਿਆਣੇ ਤੋਂ ਸੀਗੇ, ਤੁਸੀਂ ਉਹ ਵੀ ਸ਼ਾਇਦ ਤੁਹਾਨੂੰ ਵੀਡੀਓ ਦਿਖਾਈ ਸੀਗੀ, ਉਹ ਬਿਲਕੁਲ ਸਰੀਰ ਤੋਂ ਠੀਕ ਠਾਕ ਸੀ, ਉਹਨਾਂ ਨੂੰ ਲਾਲਚ ਦਿੱਤਾ ਜਾਂਦਾ। ਇੱਕ ਬੀਬੀ ਹੋਰ ਸੀਗੀ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਜਿਹੜੀ ਉਹਨਾਂ ਨੂੰ ਬੱਸ 'ਚ ਲੈ ਕੇ ਆਉਂਦੀ ਸੀ। ਉਹਨਾਂ ਨੂੰ ਬੱਸ 'ਚ ਲੈ ਕੇ ਉਹਨੂੰ ਲਾ ਉਹ ਕਹਿੰਦੀ ਵੀ ਸਾਡੇ ਬੱਚਾ ਕਨਸੀਵ ਨਹੀਂ ਹੁੰਦਾ, ਵੀ ਦਸ ਸਾਲ ਤੁਸੀਂ ਔਲਾਦ ਲਈ ਤੜਫਦੇ ਆ। ਕਹਿੰਦੇ ਸਾਡੇ ਪ੍ਰਭੂ ਨਾਲ ਗੱਲ ਕਰੋ, ਸਾਡੇ pastor ਨਾਲ ਕਰੋ, ਤੁਹਾਡੀ ਦੁਆ ਹੋਊਗੀ, ਤੁਹਾਡੇ ਕੋਲ ਬੱਚਾ ਹੋਊਗਾ। ਉਹ ਲੇਡੀਜ਼ ਨੂੰ ਜਦੋਂ ਇੱਥੇ ਆਉਂਦੇ ਆ ਇਹਨਾਂ ਦੀ ਚਰਚ ਚੰਡੀਗੜ੍ਹ 'ਚ ਆ ਕੇ, ਚੰਡੀਗੜ੍ਹ ਆਉਂਦੇ ਆ ਤਾਂ ਉਹਨਾਂ ਨੂੰ ਉਹ ਬੀਬੀ ਨੇ ਕਿਹਾ ਜੋ ਅਸੀਂ ਕਹਾਂਗੇ ਤੈਨੂੰ ਕਰਨਾ ਪੈਣਾ। ਕਹਿੰਦੀ ਕੀ ਕਰਨਾ ਪੈਣਾ? ਇੱਕ ਤਾਂ ਪੱਚੀ ਹਜ਼ਾਰ ਦੀ ਉਹਦੀ ਪਰਚੀ ਕੱਟੀ, ਯਾਨੀ ਦੋ ਬੀਬੀਆਂ ਸੀ, ਉਹ ਰੇਹੜੀ ਲਾਉਂਦੇ ਵਿਚਾਰੇ ਸਬਜ਼ੀ ਦੀ, ਦੋ ਬੰਦਿਆਂ ਦੀ ਪੰਜਾਹ ਹਜ਼ਾਰ ਦੀ ਸਲਿੱਪ ਕੱਟੀ। ਉਹ ਤੋਂ ਬਾਅਦ ਉਹਨਾਂ ਨੂੰ ਵੀਲ ਚੇਅਰ 'ਤੇ ਬਿਠਾਇਆ ਗਿਆ, ਵੀਲ ਚੇਅਰ 'ਤੇ ਬਿਠਾਇਆ ਗਿਆ। ਉਹ ਤੋਂ ਬਾਅਦ ਜਦੋਂ ਸਟੇਜ 'ਤੇ ਲੈ ਕੇ ਆਏ, ਬਲਜਿੰਦਰ pastor ਜੀ ਕੀ ਕਹਿੰਦੇ ਆ ਕਿ ਦੇਖੋ ਮੇਰਾ ਇਸ਼ੂ ਜੀ ਇਹਨਾਂ ਨੂੰ ਠੀਕ ਕਰੇਗਾ। ਕਿੰਨੇ ਮਿੰਟ 'ਚ? ਦੋ ਤੋਂ ਤਿੰਨ ਮਿੰਟ 'ਚ। ਬਾਈ ਯਾਰ ਬੰਦਾ ਘੱਟੋ ਘੱਟ ਵੀਹ ਸਾਲ ਤੋਂ ਵੀਲ ਚੇਅਰ 'ਤੇ ਤੁਸੀਂ ਦੋ ਮਿੰਟ 'ਚ ਕਿਵੇਂ ਠੀਕ ਕਰ ਸਕਦੇ ਹੋ, ਕਿਵੇਂ ਦਾਅਵਾ ਕਰ ਸਕਦੇ ਹੋ? ਔਰ ਪੀ ਜੀ ਆਈ ਸਾਡਾ ਹੋਸਪਿਟਲ ਭਰਿਆ ਪਿਆ ਬਾਈ, ਕੋਈ ਐਕਸੀਡੈਂਟ ਨਾਲ ਕਿਸੇ ਦੀ ਕੁਛ ਹੈ, ਅਤੇ ਫੋਰਟਿਸ ਹੋਸਪਿਟਲ ਜਿਹਦੇ ਕੋਲ ਇਲਾਜ ਲਈ ਪੈਸੇ ਰੋ ਲੋਕ ਲੋਕ ਸੜਕਾਂ 'ਤੇ ਰੁਲਦੇ ਫਿਰਦੇ ਨੇ, ਉਹਨਾਂ ਨੂੰ ਠੀਕ ਕਰ ਦਿੰਦਾ ਐਡਾ। ਜੇ ਇਹਨੂੰ ਆਪਣਾ ਭਵਿੱਖ ਪਤਾ ਹੁੰਦਾ ਨਾ ਅੱਜ, ਤਾਂ ਜੇਲ੍ਹ 'ਚ ਨਾ ਸੜਦਾ। ਜੇ ਐਡਾ ਆਪਣੇ ਆਪ ਨੂੰ ਰੱਬ ਮੰਨਦਾ ਸੀਗਾ ਵੱਡੇ ਬਾਈ ਇਹ ਕਿ ਮੈਂ ਰੱਬ ਹੈ, ਇੱਦਾਂ ਦਾ ਕੁਛ ਨਹੀਂ ਸੀਗਾ। ਇਹ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰਦਾ ਸੀਗਾ, ਲੋਕਾਂ ਦੀਆਂ ਧੀਆਂ ਭੈਣਾਂ ਨਾਲ ਖਿਲਵਾੜ ਕਰਦਾ ਸੀ ਇੱਜ਼ਤ ਦਾ, ਕਿ ਅੱਜ ਇਹਨੂੰ ਨਤੀਜਾ ਉਹ ਭੁਗਤਣਾ ਪਿਆ। ਜਿਵੇਂ ਸਰਸੇ ਵਾਲੇ ਦਾ ਨਤੀਜਾ ਭੁਗਤਦਾ, ਉਵੇਂ ਹੀ ਇਹ ਭੁਗਤਦਾ ਪਿਆ।
ਜੀ। ਪਰ ਤੁਸੀਂ ਸਰਸੇ ਦੀ ਗੱਲ ਚਲੋ ਛੇੜ ਲਈ ਆ, ਛੇੜਨੀ ਨਹੀਂ ਸੀਗੀ। ਉਹ ਤਾਂ ਬਾਹਰ ਆ ਜਾਂਦੇ ਨੇ, ਪਰੋਲ ਤੇ ਆ ਜਾਂਦੇ ਨੇ।
ਦੇਖੋ ਵੋਟਾਂ ਬਹੁਤ ਕੁਛ ਕਰਾ ਦਿੰਦੀਆਂ ਨੇ ਜੀ।
ਹਾਂ,
ਇਹ ਵੀ ਸਰਸੇ ਵਾਲੇ ਦਾ ਮੁੰਡਾ ਹੀ ਕਹਿ ਸਕਦੇ ਇੱਕ, ਇਹ ਵੀ ਬਾਹਰ ਤਾਂ ਆਊਗਾ ਸੀ, ਚਲੋ ਅਸੀਂ ਰੋਕ ਨਹੀਂ ਲਾ ਸਕਦੇ, ਅਸੀਂ ਖੜਾਂਗੇ ਜਦੋਂ ਆਰਗੂਮੈਂਟ ਹੋਊਗਾ, ਇਹਦੀ ਬੇਲ ਲੱਗੇਗੀ। ਸਾਡੇ ਵਕੀਲ ਸਾਹਿਬ ਚੈੱਕ ਕਰਦੇ ਰਹਿੰਦੇ ਨੇ ਕਿ ਬੇਲ ਤਾਂ ਹੀ ਲੱਗੀ ਇਹਦੀ। ਜਦੋਂ ਵੀ ਲੱਗੇਗੀ ਅਸੀਂ ਇਹ ਕਹਿੰਦੇ ਹੁਣ ਹਾਈ ਕੋਰਟ ਜਾਵਾਂਗੇ, ਅਸੀਂ ਵੀ ਹਾਈ ਕੋਰਟ ਜਾਵਾਂਗੇ, ਅਸੀਂ ਕਿਹੜੇ ਨਹੀਂ ਜਾਵਾਂਗੇ, ਸਾਨੂੰ ਕਿਹੜੇ ਰਸਤਾ ਨਹੀਂ ਪਤਾ ਹਾਈ ਕੋਰਟ ਦਾ।
pastor ਦੇ ਵੱਲੋਂ ਕਿਹਾ ਗਿਆ, ਬਲਜਿੰਦਰ ਦੇ ਵੱਲੋਂ, ਕਿ ਮੇਰੇ ਬੱਚੇ ਛੋਟੇ ਆ, ਮੇਰੀ ਲੱਤ ਦੇ ਵਿੱਚ ਰਾੜ ਪਈ ਹੋਈ ਆ, ਮੇਰੇ ਤੇ ਰਹਿਮ ਕਰੋ।
ਕਿ ਦੇਖੋ ਕਿਸ ਗੱਲ ਦਾ ਰਹਿਮ ਕਰੀਏ, ਲੋਕਾਂ ਦੀਆਂ ਧੀਆਂ ਭੈਣਾਂ ਨੂੰ ਛੇੜੇ ਤੇ ਇਹਨੂੰ ਆਪਣਾ ਘਰ ਬਾਅਦ 'ਚ ਦਿਖਿਆ, ਪਹਿਲਾਂ ਨਹੀਂ ਸੀ ਦਿਖਦਾ ਕਿ ਮੇਰੀਆਂ ਵੀ ਦੋ ਕੁੜੀਆਂ ਨੇ, ਜਿਹੜੀਆਂ ਹੁਣ ਗੱਲ ਚੱਲਦੀ ਵੀ ਇਹਦੀ ਮਿਨਿਸਟਰੀ ਉਹ ਕੁੜੀ ਚਲਾਏਗੀ।
ਇਸ ਦਲੀਲ ਨੂੰ ਕਿਵੇਂ ਦੇਖਦੇ ਹੋ?
ਉਹ ਪਹਿਲਾਂ ਨਹੀਂ ਸੀ ਦੇਖਦੇ ਮੇਰੇ ਕੁੜੀਆਂ ਨੇ, ਕਿਵੇਂ ਕਹਿ ਸਕਦਾ। ਹੁਣ ਲੱਤ 'ਚ ਰਾੜ ਵੀ, ਰਾੜ ਤਾਂ ਬਹੁਤ ਟਾਈਮ ਪਹਿਲਾਂ ਦੀ ਪਈ, ਉਹ ਲੱਤ ਸਿੱਧੀ ਕਰ ਲੈਂਦਾ ਜੇ 'ਚ ਇੰਨੀ ਸ਼ਕਤੀ ਸੀਗੀ, ਪਹਿਲਾਂ ਸਿੱਧੀ ਕਰ ਲੈਂਦਾ ਆਪਣੇ। ਔਰ ਦੂਜੀ ਗੱਲ ਤਾਂ ਇਹ ਬਾਈ ਇਹਨੂੰ ਐਚ ਆਈ ਵੀ ਇਹਨੂੰ ਬਲਜਿੰਦਰ pastor ਨੂੰ, ਉਹ ਵੀ ਪੋਜ਼ੀਟਿਵ ਹੈ।
ਹੂੰ
ਅਤੇ ਦੂਜੀ ਗੱਲ ਇਹਦੀ ਵਾਈਫ ਉਹ ਵੀ ਬਿਮਾਰ ਰਹਿੰਦੀ ਹੈ, ਚਲੋ ਪਰਮਾਤਮਾ ਨੇ ਠੀਕ ਕਰਨਾ ਸੀ, ਨਹੀਂ ਕਿਸੇ ਨੂੰ ਉਹ ਨਹੀਂ ਕਰ ਸਕਦੇ, ਗਲਤ ਨਹੀਂ ਕਹਿ ਸਕਦੇ, ਪਰ ਉਹ ਵੀ ਬਿਮਾਰ ਰਹਿੰਦੀ ਹੈ, ਉਹਨੂੰ ਠੀਕ ਕਰ ਲੈਂਦਾ। ਅਦਾਲਤ ਸਾਹਮਣੇ ਕੱਲ੍ਹ ਕੀ ਜੱਜ ਸਾਹਿਬ ਦੇ ਕੀ ਕਹਿੰਦਾ ਸੀਗਾ ਕਿ ਮੇਰੇ ਰਾੜ ਪਈ ਹੈ, ਮੇਰੇ ਬੱਚੇ ਛੋਟੇ ਨੇ। ਬਾਈ ਬੱਚੇ ਲੋਕਾਂ ਦੇ ਵੀ ਛੋਟੇ ਸੀ, ਜਦੋਂ ਤੂੰ ਪੰਦਰਾਂ ਪੰਦਰਾਂ ਸਾਲ ਦੀ ਕੁੜੀ ਨੂੰ ਟੱਚ ਕਰਦਾ ਸੀ ਗਲਤ ਕੰਮ, ਉਦੋਂ ਨਹੀਂ ਤੈਨੂੰ ਦਿਖੇ, ਉਦੋਂ ਨਹੀਂ ਤੈਨੂੰ ਦਿਖੇ, ਉਦੋਂ ਵੀ ਤੈਨੂੰ ਸੋਚਣਾ ਚਾਹੀਦਾ ਸੀ ਨਾ ਵੀ ਕਰ ਕੀ ਰਿਹਾ ਤੂੰ, ਉਦੋਂ ਨਹੀਂ ਇਹਨੇ ਕੁਛ ਵੀ ਸੋਚਿਆ।
ਬਿਲਕੁਲ ਜੀ। ਆਉਣ ਵਾਲਾ ਸਮਾਂ ਜਿਹੜਾ ਪੰਜਾਬ ਦਾ ਕਿਵੇਂ ਦੇਖਦੇ ਹੋ?
ਦੇਖੋ ਮੈਂ ਆਉਣ ਵਾਲੇ ਸਮੇਂ ਦੀ ਇਹ ਗੱਲ ਕਰਨਾ ਚਾਹੁੰਦਾ ਵੀ ਕੋਈ ਵੀ ਧਰਮ ਹੈ, ਕਿਸੇ ਡੇਰੇ ਮਗਰ ਨਾ ਲੱਗੋ, ਪਾਠ ਕਰਨਾ ਘਰੇ ਬਹਿ ਕੇ ਕਰੋ, ਗੁਰਦੁਆਰਾ ਸਾਹਿਬ ਕਰੋ, ਕਿਸੇ ਬਾਬੇ ਦੇ ਮਗਰ ਬਿਲਕੁਲ ਨਾ ਲੱਗੋ। ਫਿਰ ਬਾਬੇ ਦੇ ਕੇਸ ਇੱਦਾਂ ਦੇ ਸਾਹਮਣੇ ਆਉਂਦੇ ਕਿ ਸਾਡੀ ਕੁੜੀ ਨਾਲ ਗਲਤ ਕੀਤਾ, ਫਿਰ ਉਹ ਮੀਡੀਆ ਸਾਹਮਣੇ ਆਉਣ ਨੂੰ ਤਿਆਰ ਨਹੀਂ ਹੁੰਦੇ, ਫਿਰ ਕੁੜੀਆਂ ਬਾਅਦ 'ਚ ਮੁੱਕਰ ਵੀ ਜਾਂਦੀਆਂ ਨੇ। ਅੰਮ੍ਰਿਤਪਾਲ ਮਹਿਰੋਂ ਹੀ ਦੇਖਿਆ ਤੁਸੀਂ, ਜਗਰਾਉਂ ਇੱਕ ਗੱਲ ਹੋਈ ਸੀ, ਉਹਨੇ ਕੁੜੀ ਦਾ ਸਾਥ ਦਿੱਤਾ ਸੀ, ਉਹ ਕੁੜੀ ਬਾਅਦ 'ਚ ਮੁੱਕਰ ਗਈ ਸੀਗੀ। ਲੋਕਾਂ 'ਤੇ ਭਰੋਸਾ ਵੀ ਨਹੀਂ ਕਰਿਆ ਜਾ ਸਕਦਾ। ਉਹ ਕੁੜੀ ਨੂੰ ਪੈਸਿਆਂ ਦੇ ਲਾਲਚ 'ਚ ਆ ਕੇ ਉਲਟਾ ਅੰਮ੍ਰਿਤਪਾਲ ਮਹਿਰੋਂ ਦੇ ਹੀ ਕਹਿ ਤਾ ਸੀ ਮੇਰੇ 'ਤੇ ਛੇੜਛਾੜ ਕੀਤੀ। ਕਮਾਲ ਦੀ ਗੱਲ ਹੈ।
ਜਿਨ੍ਹਾਂ ਦਾ ਕੇਸ ਤੁਸੀਂ ਲੜ ਰਹੇ ਹੋ, ਜੇ ਇਹ ਮੁੱਕਰ ਗਏ?
ਦੇਖੋ ਅਸੀਂ ਪਹਿਲਾਂ ਹੀ ਐਫੀਡੇਵਿਟ ਲਿਖਾ ਚੁੱਕੇ ਹਾਂ,
ਹਾਂ,
ਵੀ ਤੁਹਾਡੀ ਹੈਲਪ ਕਰਾਂਗੇ, ਡਟ ਕੇ ਕਰਾਂਗੇ, ਵੀ ਸਾਨੂੰ ਲਿਖ ਕੇ ਦਿਓ। ਸਾਡੇ ਨਾਲ ਕੋਈ ਜ਼ਬਰਦਸਤੀ ਨਹੀਂ ਕੀਤੀ, ਜ਼ਬਰਦਸਤੀ ਮੀਡੀਆ ਸਾਹਮਣੇ ਨਹੀਂ ਲੈ ਕੇ ਅਸੀਂ, ਪਰ ਪੂਰਾ ਪੱਕਾ ਕੰਮ ਕਰੀ ਬੈਠੇ ਵੱਡੇ ਬਾਈ।
ਹੂੰ
ਇਹ ਚੀਜ਼ਾਂ ਨੂੰ ਲੈ ਕੇ ਅਸੀਂ ਦੇਖੋ, ਡਰ ਤਾਂ ਬ੍ਰਦਰ ਇਹ ਫੈਮਿਲੀ ਨੂੰ ਟੌਰਚਰ ਕਰਦੇ ਨੇ, ਰੈਕੀਆਂ ਕਰਦੇ ਨੇ ਫੈਮਿਲੀ ਨੂੰ, ਫਾਦਰ ਸਾਹਿਬ ਨੂੰ, ਮਦਰ ਨੂੰ, ਵਾਈਫ ਨੂੰ, ਉਹਨੂੰ ਡਰਾਉਣਾ ਧਮਕਾਉਣਾ ਸ਼ੁਰੂ ਕਰਦੇ ਨੇ, ਕਿਉਂਕਿ ਬੰਦਾ ਡਰ ਕੇ ਪਿੱਛੇ ਹਟ ਜੇ, ਪਰ ਬਾਈ ਪਿੱਛੇ ਨਹੀਂ ਹਟਣਾ।
ਡਰ ਹੈ ਕੋਈ ਮਨ ਦੇ ਵਿੱਚ? ਹੂੰ
ਮੁਕੱਦਮੇ ਜਿਹੜੇ ਹੋਰ ਹੋਏ ਸਾਰੇ ਕੀਤਾ ਇਹਨਾਂ ਕੁੜੀਆਂ ਨਾਲ ਗਲਤ ਕਰਿਆ, ਚਾਹੇ ਲੇਡੀਜ਼, ਸਾਨੂੰ ਸਾਹਮਣੇ ਜ਼ਰੂਰ ਲੈ ਕੇ ਆਵਾਂਗੇ ਮੀਡੀਆ ਤੇ, ਤੁਹਾਡੇ ਚੈਨਲ ਰਾਹੀਂ ਹੋਰ ਸਾਰੇ ਮੀਡੀਆ ਦੇ ਬਿਲਕੁਲ ਸਾਹਮਣੇ ਲੈ ਕੇ ਆਵਾਂਗੇ ਕਿ ਇਹਨੂੰ ਪਤਾ ਲੱਗੇ ਵੀ ਮੈਂ ਗਲਤ ਕੀਤਾ ਸੀ, ਅੱਜ ਤਾਂ ਸਜ਼ਾ ਭੁਗਤ ਰਿਹਾ।
ਤਾਂ ਇਹ ਜਿਹੜੀ ਕਹਾਣੀ ਆ ਇਹ ਅਸੀਂ ਸੁਣ ਰਹੇ ਹਾਂ। ਇਸ ਕਹਾਣੀ ਦੇ ਵਿੱਚ ਜਿਹੜੇ ਲੋਕ ਨੇ ਉਹਨਾਂ ਨੂੰ ਵੀ ਸਮਝਣਾ ਚਾਹੀਦਾ ਕਿ ਆਖਰ ਲੋਕਾਂ ਦੇ ਨਾਲ ਅਜਿਹਾ ਕਿਉਂ ਹੁੰਦਾ, ਕਿਉਂਕਿ ਲੋਕ ਵੀ ਭਟਕੇ ਹੋਏ ਨੇ ਕਿ ਨਹੀਂ ਬਾਈ? ਲੋਕਾਂ ਨੂੰ ਨਹੀਂ ਪਤਾ ਨਾ।
ਬਹੁਤ ਦੇਖੋ, ਲੋਕਾਂ ਨੂੰ ਨਹੀਂ ਪਤਾ ਹੁੰਦਾ, ਲੋਕ ਤਾਂ ਜਾਂ ਹੁਣ ਗੁਰੂ ਗ੍ਰੰਥ ਸਾਹਿਬ 'ਚ ਕੋਈ ਗਲਤ ਕੰਮ ਨਹੀਂ ਲਿਖਿਆ ਵੀ ਮੰਨ ਕੇ ਚਲੋ ਉਦਾਹਰਨ ਦੇ ਤੌਰ 'ਤੇ ਵੀ ਨੋਨ ਵੈਜ ਖਾਣਾ, ਦਾਰੂ ਪੀਣੀ, ਉਹ ਲਿਖਿਆ ਨਹੀਂ ਹੈ ਨਾ। ਇੱਦਾਂ ਹੀ ਬਾਈਬਲ 'ਚ ਲਿਖਿਆ ਵੀ ਕਿਸੇ ਦਾ ਗਲਤ ਨਾ ਕਰੋ, ਮਾੜਾ ਨਾ ਕਰੋ। ਇੱਦਾਂ ਹੀ ਸਾਡੀ ਭਾਰਤ ਰਮਾਇਣ 'ਚ ਲਿਖਿਆ ਕਿ ਮਾੜਾ ਨਾ ਕਰੋ, ਮਤਲਬ ਚੰਗੇ ਸ ਲਿਖਿਆ ਉਹ 'ਚ ਲਿਖਿਆ, ਪਰ ਲੋਕਾਂ ਨੇ ਤਰੀਕਾ ਗਲਤ ਅਪਣਾ ਲਿਆ, ਪੈਸੇ ਕਰਨ ਦਾ ਧੰਦਾ ਬਣਾ ਲਿਆ। ਇਹ ਚੀਜ਼ਾਂ ਨੂੰ ਲੈ ਕੇ ਮੈਂ ਇਹੀ ਕਹਿਣਾ ਚਾਹੁੰਦਾ, ਤੁਸੀਂ ਪਾਠ ਕਰਨਾ, ਬਾਈਬਲ ਪੜ੍ਹਨੀ ਹੈ, ਘਰੇ ਬਹਿ ਕੇ ਪੜ੍ਹੋ, ਕਿਸੇ ਬਾਬੇ ਕੋਲ ਜਾਣ ਦੀ ਕੋਈ ਲੋੜ ਨਹੀਂ। ਇੱਕ ਅਰਦਾਸ ਹੀ ਕੰਮ ਆਉਂਦੀ ਲਾਸਟ। ਜਦੋਂ ਅਸੀਂ ਹੱਥ ਪਾਇਆ ਸੀ, ਕਹਿੰਦੇ ਅਸੀਂ ਅਰਦਾਸ ਕਰਕੇ ਚੱਲੇ ਸੀ ਵੱਡੇ ਬਾਈ, ਜਦੋਂ ਪ੍ਰੈਸ ਕੀਤੀ ਸੀ ਅਸੀਂ ਅਰਦਾਸ ਕਰਕੇ ਕੀਤੀ ਸੀ, ਬਾਬੇ ਰੱਖਣ ਵਾਲੇ ਤੁਸੀਂ ਹੋ। ਉਹ ਸਾਡੀ ਅਰਦਾਸ ਇੰਨੀ ਬਿਰਥੀ ਨਹੀਂ ਜਾਂਦੀ, ਸਾਡੀ ਅਰਦਾਸ ਕੀਤੀ ਕਿੱਡੀ ਸ਼ਕਤੀ ਹੈ ਦੇਖੋ ਅਰਦਾਸ 'ਚ ਕਹਿ ਸਕਦੇ ਹਾਂ। ਮੈਂ ਇਹੀ ਕਹਿਣਾ ਚਾਹੁੰਦਾ ਸਾਰਿਆਂ ਨੂੰ ਦੁਬਾਰੇ ਕਿ ਬਾਬਿਆਂ ਦੇ ਮਗਰ ਨਾ ਲੱਗੋ, ਪਾਸਟਰਾਂ ਦੇ ਮਗਰ ਨਾ ਲੱਗੋ, ਜਿਹੜਾ pastor ਗਲਤ ਉਹਦੇ ਮਗਰ ਬਿਲਕੁਲ ਹੀ ਨਾ ਜਾਓ।
ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਅਸੀਂ ਇਹ ਤਸਵੀਰ ਜਿਹੜੀ ਕਿ ਇੱਕ ਸਾਂਝੀ ਕੀਤੀ ਆ, ਇਸ ਵੀਰ ਨੇ ਜਿਹੜਾ ਕਿ ਪੂਰਾ ਕੇਸ ਆ ਜਿਹੜਾ ਉਹ ਨੇੜੇ ਤੋਂ ਦੇਖਿਆ। ਤਾਂ ਕੋਸ਼ਿਸ਼ ਰਹੇਗੀ, ਤਹੱਈਆ ਕਰਦੇ ਰਹਾਂਗੇ ਕਿ ਜਿਹੜੇ ਸਮਾਜ ਸੇਵੀ ਲੋਕ ਨੇ, ਜਿਹੜੇ ਲੋਕਾਂ ਦਾ ਭਲਾ ਚਾਹੁੰਦੇ ਨੇ, ਉਹਨਾਂ ਨੂੰ ਇਸ ਸੈਟਅਪ 'ਤੇ ਲਿਆਂਦਾ ਜਾਵੇ। ਇਸ ਸੈਟਅਪ 'ਤੇ ਲਿਆ ਕੇ ਉਹਨਾਂ ਦੀ ਜਿਹੜੀ ਕਿ ਦੁੱਖ ਤਕਲੀਫਾਂ ਨੇ ਜਾਂ ਜਿਹੜਾ ਉਹਨਾਂ ਦਾ ਜ਼ਿੰਦਗੀ ਦਾ ਸੰਘਰਸ਼ ਆ ਉਸ ਨੂੰ ਸੁਣਿਆ ਜਾਵੇ। ਤੁਸੀਂ ਜੁੜੇ ਰਹਿਣਾ Nirpakh Post ਦੇ ਨਾਲ।